ਅਸਲ 'ਚ ਸਾਡਾ ਸਮਾਜ ਜਿਸ ਪਾਸੇ ਨੂੰ ਅਸੀਂ ਤੋਰ ਲਿਆ ਪਿਛਲੇ ਦਸ ਪੰਦਰਾਂ ਸਾਲਾਂ 'ਚ, ਉਹ ਅਸੀਂ ਕੋਈ ਇਸ ਗੱਲ ਦੇ ਉੱਤੇ ਨਹੀਂ ਤੋਰਿਆ ਕਿ ਸਮਾਜ ਇੱਕ ਸੋਹਣਾ ਸਮਾਜ ਬਣੇ, ਅਸੀਂ ਇਸ ਸਮਾਜ ਨੂੰ ਜਾਂ ਉਹਦੇ 'ਚ ਅਸੀਂ ਇੱਕ ਚੰਗਾ ਮਨੁੱਖ ਬਣਾ ਸਕੀਏ। ਇਨਸਾਫ ਪਸੰਦ ਅਨਪੜ੍ਹ ਬੰਦੇ ਮੈਂ ਦੇਖੇ ਨੇ ਜਿਹੜੇ ਬਹੁਤ ਚੰਗੀ ਗੱਲ ਠੋਕਵੀਂ ਕਹਿ ਸਕਦੇ ਸੀ, ਅੱਜ ਵੱਡੇ ਵੱਡੀਆਂ ਕੁਰਸੀਆਂ ਤੇ ਬੈਠੇ ਬੰਦੇ ਡਰਦੇ ਨੇ, ਗੱਲ ਨਹੀਂ ਕਹਿੰਦੇ। ਜਾਂ ਫਿਰ ਕਦੇ ਜਾਤੀ ਭੇਦ, ਕਦੇ ਹੋਰ। ਆ ਯੂਜੀਸੀ ਦਾ ਜਿਹੜਾ ਰੋਜ਼ ਰੋਜ਼ ਰੌਲਾ ਪੈ ਰਿਹਾ ਹੁਣ ਪਿਛਲੇ ਦਸਾਂ ਦਿਨਾਂ ਤੋਂ, ਤੁਹਾਨੂੰ ਪਤਾ ਹੀ ਹੈ ਜੋ ਕੁਛ ਯੂਜੀਸੀ ਕਰ ਰਹੀ ਹੈ ਜਾਂ ਜੋ ਹੋ ਰਿਹਾ, ਇਹ ਕਿਉਂ ਕਰਿਆ ਜਾ ਰਿਹਾ। ਆਪਾਂ ਪਹਿਲਾਂ ਵੀ ਗੱਲ ਕਰੀ ਸੀ, ਅੱਜ ਵੀ ਕਰਾਂਗੇ ਵੀ ਕਿਵੇਂ ਦੇਸ਼ ਨੂੰ ਕਿਸੇ ਹੋਰ ਪਾਸੇ ਤੋਰਿਆ ਜਾ ਰਿਹਾ ਹੈ। ਜਿਹੜੀ ਗੱਲ ਤੋਂ ਸਰਕਾਰ ਕੁਛ ਇਹ ਕਹਿੰਦੀ ਹੈ ਕਿ ਗੱਲ ਮਾੜੀ ਹੈ, ਖੁਦ ਉਹੀ ਕਰਦੀ ਹੈ। ਇੱਕ ਸਰਕਾਰ ਕਰਦੀ ਹੈ, ਫਿਰ ਦੂਜੀ ਕਰਦੀ ਹੈ, ਇੱਕ ਪਾਰਟੀ ਕਰਦੀ ਹੈ, ਦੂਜੀ ਪਾਰਟੀ ਕਰਦੀ ਹੈ, ਇੱਕ ਗੱਠਜੋੜ ਕਰਦਾ, ਦੂਜਾ ਗੱਠਜੋੜ ਕਰਦਾ। ਆ ਜਿਹੜਾ ਤੁਸੀਂ ਕਹਿੰਦੇ ਦੇਣ ਵਾਲੀ ਗੱਲ, ਮੈਂ ਆਉਣਾ ਤੁਹਾਨੂੰ ਇਹ ਜਿਹੜਾ ਦਸ ਲੱਖ ਬੀਮਾ ਯੋਜਨਾ ਤੇ ਮੋਦੀ ਸਾਹਿਬ ਜਿੱਦੇ ਤਾਂ ਆਪੋਜੀਸ਼ਨ ਕੁਛ ਦਿੰਦੀ ਹੈ, ਵਿਰੋਧੀ ਪਾਰਟੀਆਂ, ਉਹਦੇ ਤਾਂ ਕਹਿੰਦੇ ਜੀ ਰੋੜੀਆਂ ਵੰਡਦੇ ਨੇ। ਜਿੱਦੇ ਆਪ ਬਿਹਾਰ ਚੋਣ ਲੜਨੀ ਸੀ, ਉਹਦੇ ਕਹਿੰਦੇ ਅਸੀਂ ਦਸ ਹਜ਼ਾਰ ਰੁਪਏ ਜਿਹੜਾ ਦਿੱਤਾ ਹੈ ਜਾਂ ਲੱਖ ਦੋ ਦੋ ਲੱਖ ਦਾ ਬਹਾਨਾ ਲਾਇਆ ਹੈ, ਉਹ ਤਾਂ ਅਸੀਂ ਜੀ ਇਹਨਾਂ ਨੂੰ ਰੁਜ਼ਗਾਰ ਵਾਸਤੇ ਦਿੰਦੇ ਹਾਂ। ਔਰ ਉਹੀ ਕਮਿਸ਼ਨ ਕਹਿੰਦਾ ਨਹੀਂ ਇਹ ਤਾਂ ਸਕੀਮ ਹੈ। ਔਰ ਉਹਦੇ ਚੋਂ ਇੱਕ ਲੱਖ ਅੱਸੀ ਹਜ਼ਾਰ ਇੱਕ ਲੱਖ ਅੱਸੀ ਹਜ਼ਾਰ ਜੀਵਿਕਾ ਦੀਦੀ ਨੂੰ ਜਿਹਨਾਂ ਦਸ ਹਜ਼ਾਰ ਰੁਪਏ ਤਾਂ ਦਿੱਤਾ ਸੀ, ਇੱਕ ਲੱਖ ਅੱਸੀ ਹਜ਼ਾਰ ਨੂੰ ਕਹਿਤਾ ਤੁਸੀਂ ਵੋਟਰਾਂ ਨੂੰ ਲਿਆ ਕੇ ਉਹਨਾਂ ਦੀ ਮਦਦ ਕਰੋ, ਵੋਟਰਾਂ ਦੀ ਮਦਦ ਦੇ ਨਾਂ ਦੇ ਉੱਤੇ ਇਲੈਕਸ਼ਨ ਕਮਿਸ਼ਨ ਦਾ, ਜਦ ਕਿ ਉਹ ਬੂਥ ਦੇ ਵਿੱਚ ਸ਼ਰੇਆਮ ਕਿਸੇ ਨੂੰ ਲਿਜਾ ਕੇ ਵੋਟ ਪਵਾ ਸਕਦੇ ਨੇ। ਬਿਹਾਰ ਜਿੱਤਿਆ। ਇਹ ਜੇ ਜਦ ਤੁਸੀਂ ਸਭ ਦੇ ਸਾਹਮਣੇ, ਫਿਰ ਦੂਜਾ ਅਸੀਂ ਕਹਿੰਦੇ ਹਾਂ ਵੀ ਨਹੀਂ ਜੀ ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰਨਾ ਚਾਹੀਦਾ, ਤੇ ਫਿਰ ਅਸੀਂ ਕਹਿ ਦਿੰਦੇ ਹਾਂ ਜੀ ਇਹ ਕੱਪੜਿਆਂ ਤੋਂ ਪਛਾਣੇ ਜਾਂਦੇ ਨੇ। ਫਿਰ ਅਸੀਂ ਕਹਿੰਦੇ ਹਾਂ ਕਿ ਅਹ, ਜਿਹੜਾ ਹੈਗਾ ਜਿਹਦੇ ਕੋਲ ਹੋਵੇ, ਕਹਿੰਦੇ ਰੱਜੀ ਧੀ ਨੂੰ ਨਹੀਂ ਦੇਂਦਾ, ਭੁੱਖੀ ਨੂੰਹ ਨੂੰ ਦੇ ਦਿਓ। ਕਮਜ਼ੋਰ ਦੀ ਕਮਜ਼ੋਰ ਵਰਗ ਦੀ ਮਦਦ ਕਰਨੀ ਹੈ ਜਿਵੇਂ ਵੀ ਹੋਵੇ। ਇਹ ਕਹਿੰਦੇ ਨਹੀਂ ਹੁਣ ਸਾਰਿਆਂ ਦੀ ਕਰ ਲੈਣੀ ਹੈ, ਬਿਜਲੀ ਮਾਫ ਸਭ ਨੂੰ। ਜਿਹੜਾ ਚਾਰ ਚਾਰ ਲੱਖ ਦਾ ਕਪਲ ਜਾਂ ਪੰਜ ਪੰਜ ਲੱਖ ਕਈਆਂ ਦੀ ਤਨਖਾਹ ਹੈ ਦੋਹਾਂ ਦੀ ਮੀਆਂ ਬੀਵੀ ਦੀ ਰਲ ਕੇ, ਉਹਨਾਂ ਨੂੰ ਬਿਜ- ਬਿਜਲੀ ਮਾਫ। ਤੇ ਜਿਹੜਾ ਵਿਚਾਰੇ ਦੇ ਘਰੇ ਮਾੜਾ ਦੋ ਦੋ ਵੱਡ ਵੀ ਲਾਏ ਹੋਏ ਨੇ ਉਹਦੀ ਵੀ ਮਾਫ ਹੈ, ਚਲੋ ਉਹਦੀ ਤਾਂ ਕਰਨੀ ਹੋਈ ਹੈ। ਕਿਸਾਨਾਂ ਦੀ ਬਿਜਲੀ ਚੁੱਭਦੀ ਆ, ਪਰ ਇਦਾਂ ਹੀ ਬੱਸਾਂ 'ਚ ਕਿਰਾਇਆ। ਤੁਸੀਂ ਜਿਹੜਾ ਇੱਕ ਗੱਲ ਇੱਕ ਪਾਸੇ ਹੁਣ ਸਾਡੇ ਸਮਾਜ 'ਚ ਚੱਲ ਕੀ ਰਿਹਾ, ਸਾਡੇ ਸਮਾਜ 'ਚ ਆਪਾ ਧਾਪੀ ਪਈ ਹੈ, ਸਮਾਜ ਨੂੰ ਵੰਡਿਆ ਜਾ ਰਿਹਾ ਹੈ ਔਰ ਜਾਣਬੁੱਝ ਕੇ ਵੰਡਿਆ ਜਾ ਰਿਹਾ ਹੈ। ਅੱਗੇ ਲੋਕਾਂ 'ਚ ਕਣਕ ਹੁੰਦੀ ਵੀ ਮੈਂ ਮੁਫਤ ਨਹੀਂ ਲੈਣਾ ਜੀ, ਹੁਣ ਉਹ ਕਹਿੰਦੇ ਲੈਣੇ ਮੁਫਤ ਹੈ।
ਦੂਜਾ, ਜਿਹੜਾ ਅੱਗੇ ਦੇ ਸਕਦਾ ਸੀ ਉਹ ਆਪ ਹੀ ਦਿੰਦਾ ਸੀ, ਕਹਿੰਦਾ ਨਹੀਂ ਜੀ ਕੋਈ ਨਹੀਂ, ਮੈਂ ਤਾਂ ਮੇਰੇ ਕੋਲ ਹੈਗੇ ਨੇ, ਮੈਂ ਦੇ ਦਾਂਗਾ। ਅੱਜ ਤੋਂ ਸਬਰ ਹੈ ਨਹੀਂ। ਹੁਣ ਜਦੋਂ ਸਬਰ ਤੁਸੀਂ ਖਤਮ ਕਰਿਆ ਕਿਵੇਂ ਹੈ? ਕਰਿਆ ਸਾਡੇ ਸਿਆਸਤਦਾਨ ਨੇ ਹੈ। ਕਿਉਂਕਿ ਸਿਆਸਤਦਾਨ ਤਾਂ ਰੱਜਦਾ ਹੀ ਨਹੀਂ ਪੈਸੇ ਇਕੱਠੇ, ਬਲਕਿ ਸਿਆਸਤਦਾਨਾਂ ਬਾਰੇ ਤਾਂ ਮਸ਼ਹੂਰ ਹੈ ਵੀ ਜਿਹੜੇ ਭੁੱਖੇ ਮਰਦੇ ਆਉਂਦੇ ਨੇ ਉਹ ਫਿਰ ਫਟਾਫਟ ਜ਼ਿਆਦਾ ਤੇਜ਼ੀ ਨਾਲ ਇਕੱਠਾ ਕਰਨ ਲੱਗ ਜਾਂਦੇ ਨੇ। ਜਿਵੇਂ ਕਹਿੰਦੇ ਆ, ਜਿਹੜਾ ਨਵਾਂ ਨਵਾਂ ਮੁਸਲਮਾਨ ਬੰਦਾ ਉਹ ਜ਼ਿਆਦਾ ਰੋਜ਼ੇ ਪੜ੍ਹਦਾ ਰੱਖਦਾ, ਜ਼ਿਆਦਾ ਨਮਾਜ਼ਾਂ ਪੜ੍ਹਦਾ। ਸੋ ਇਹ ਜਿਹੜਾ ਜਿਹੜਾ ਬੰਦੇ ਨਵੇਂ ਨਵੇਂ ਆਉਂਦੇ ਨੇ ਉਹ ਉਹ ਹੱਫਲ ਜਾਂਦੇ ਨੇ। ਆਪਾਂ ਦੇਖ ਹੀ ਰਹੇ ਹਾਂ ਪੰਜਾਬ 'ਚ ਜੋ ਕੁਝ ਹੋ ਰਿਹਾ। ਸੋ ਇਸ ਕਰਕੇ ਆਪਾਂ ਇਹ ਗੱਲ ਤਾਂ ਪਹਿਲਾਂ ਮੰਨ ਕੇ ਚੱਲੀਏ ਵੀ ਜਦ ਨਾ ਤੁਹਾਨੂੰ ਕੋਈ ਪਤਾ ਸਕੀਮ ਕਿਵੇਂ ਚਲਾਉਣੀ ਹੈ, ਤੁਸੀਂ ਕਿਵੇਂ ਕਰਨਾ ਹੈ, ਕੀ ਕਰਨਾ, ਫਿਰ ਤੁਸੀਂ ਜੋ ਮਰਜ਼ੀ ਕਰਨਾ ਸ਼ੁਰੂ ਕਰ ਦੋਗੇ। ਹੁਣ ਤੁਸੀਂ ਇਹ ਦਸ ਲੱਖ ਦੀ ਗੱਲ ਕਰੀਏ, ਕਿਉਂਕਿ ਆਮ ਲੋਕਾਂ ਨੂੰ ਇਹੀ ਹੋ ਗਿਆ ਵੀ ਜੀ ਸਰਕਾਰ ਤਾਂ ਕਰਜ਼ਾ ਚੜਾਈ ਜਾਂਦੀ ਹੈ, ਸਰਕਾਰ ਤਾਂ ਆਹ ਵੀ ਕਰਦੀ ਹੈ, ਉਹ ਵੀ ਕਰਦੀ ਹੈ, ਇਹਦਾ ਕੀ ਫਾਇਦਾ। ਸਰਕਾਰੀ ਹਸਪਤਾਲਾਂ ਦਾ ਇਹਨਾਂ ਨੇ ਬੁਰਾ ਹਾਲ ਕਰਤਾ। ਹੁਣ ਕਰਨ 'ਚ ਕੌਣ ਜ਼ਿੰਮੇਵਾਰ ਹੈ? ਸਰਕਾਰੀ ਹਸਪਤਾਲਾਂ ਦੇ ਵਿੱਚੋਂ ਜਿਹੜੇ ਸਰਕਾਰੀ ਮੁਲਾਜ਼ਮ ਨੇ ਜਾਂ ਰਿਟਾਇਰ ਹੋਏ ਨੇ, ਉਹ ਜਿੱਥੇ ਮਰਜ਼ੀ ਇਲਾਜ ਕਰਾ ਲੈਣ, ਪ੍ਰਾਈਵੇਟ ਚੋਂ ਕਰਾ ਕੇ ਵੀ ਉਹਨਾਂ ਨੂੰ ਪੈਸੇ ਮਿਲ ਜਾਣੇ ਨੇ। ਹੁਣ ਜਿਹੜਾ ਮੁਲਾਜ਼ਮ ਤੇ ਪੈਨਸ਼ਨਰ ਆ ਉਹੀ ਤਾਂ ਸਮਾਜ ਨੂੰ ਚਲਾ ਰਿਹਾ ਜ਼ਿਆਦਾ, ਉਹੀ ਉਹ ਤੇ ਚੌਧਰੀਆਂ ਚੋਂ ਆਏ ਨਾ ਸਮਾਜ ਦੇ ਚੋਂ, ਤੇ ਉਹੀ ਬਜਟ ਦਿੰਦਾ ਹਸਪਤਾਲਾਂ ਨੂੰ, ਫਿਰ ਹਸਪਤਾਲਾਂ 'ਚ ਘਟੀ ਜਾਣਾ। ਪੰਜਾਬ ਦੇ ਹਸਪਤਾਲਾਂ ਦੇ ਵਿੱਚ ਸਪੈਸ਼ਲਿਸਟਾਂ ਦੀਆਂ ਪੋਸਟਾਂ ਅੱਜ ਤੱਕ ਨਹੀਂ ਭਰੀਆਂ, ਬਾਰਾਂ ਚੌਦਾਂ ਸੌ ਪੋਸਟ ਖਾਲੀ ਪਈ ਹੈ। ਕਿਉਂ? ਕਿਉਂਕਿ ਉੱਥੇ ਕਿਹੜਾ ਉਹਨਾਂ ਨੇ ਜਾਣਾ, ਉੱਥੇ ਤੇ ਕਿਸੇ ਗਰੀਬ ਨੇ ਜਾਣਾ। ਫੇਰ ਜਿਹੜਾ ਬੰਦਾ ਗਰੀਬ ਦੀ ਸਹਾਇਤਾ ਕਰਦਾ ਉਹਦੇ ਨਾਲ ਤਨਖਾਹ 'ਚ ਵੀ ਡਿਸਕ੍ਰਿਮੀਨੇਸ਼ਨ ਹੁੰਦੀ ਹੈ ਜੇ ਉਹ ਬਹੁਤਾ ਇਕੱਠਾ ਨਾ ਹੋਵੇ। ਸਪੈਸ਼ਲਿਸਟਾਂ ਨੂੰ ਹੁਣ ਇਹਨਾਂ ਨੇ ਕਿਉਂ ਸ਼ੁਰੂ ਕਰਨਾ ਪਿਆ? ਸਪੈਸ਼ਲਿਸਟਾਂ ਨੂੰ ਐਮ ਬੀ ਬੀ ਐਸ ਵਾਲੀ ਤਨਖਾਹ ਦਿੰਦੇ ਨੇ, ਕਿੱਥੇ ਐਮ ਡੀ ਕਰਨੀ ਤਿੰਨ ਸਾਲ ਵਾਧੂ ਲਾਉਣੇ, ਜਿਹੜਾ ਐਮ ਬੀ ਬੀ ਐਸ ਕਰਕੇ ਐਮ ਡੀ 'ਚ ਦਾਖਲਾ ਨਹੀਂ ਲੈ ਸਕਿਆ ਉਹ ਉਸ ਤੋਂ ਵੀਹ ਹਜ਼ਾਰ ਰੁਪਇਆ ਮਹੀਨਾ ਤਨਖਾਹ ਵੱਧ ਲੈਂਦਾ ਆਪਦੇ ਕਲਾਸ ਵਾਲੇ ਤੋਂ, ਜਿਹੜਾ ਐਮ ਬੀ ਬੀ ਐਸ ਹੈ ਐਮ ਡੀ ਐਮ ਐਸ ਨਾਲੋਂ, ਨਾਲੇ ਉਹਨੂੰ ਕੰਮ ਜ਼ਿਆਦਾ ਕਰਨਾ ਪੈਂਦਾ। ਸੋ ਇਸ ਕਰਕੇ ਇੱਥੇ ਜਿਹੜਾ ਸਿਸਟਮ ਹੈ ਸਾਡਾ, ਉਹ ਸਿਸਟਮ ਇਹ ਹੈ ਵੀ ਸਰਕਾਰ ਕਹਿੰਦੀ ਸਾਤੋਂ ਤਾਂ ਚੱਲਦਾ ਨਹੀਂ, ਅਸੀਂ ਪ੍ਰਾਈਵੇਟ ਕਰ ਦਿੰਦੇ ਹਾਂ। ਹੁਣ ਇਹਨੂੰ ਐਂ ਸਮਝੋ, ਕਹਿੰਦੇ ਤੁਹਾਨੂੰ ਐਫ ਆਈ ਆਰ ਨਹੀਂ ਮਿਲਦੀ, ਸੁਵਿਧਾ ਸੈਂਟਰ ਚੋਂ ਲੈ ਲਿਆ ਕਰੋ। ਤੁਹਾਨੂੰ ਜਨਮ ਮੌਤ ਦਾ ਸਰਟੀਫਿਕੇਟ ਸੁਵਿਧਾ ਸੈਂਟਰ ਚੋਂ ਲੈ ਲਓ। ਕਿਉਂ ਸਰਕਾਰ ਫੇਲ ਹੋ ਗਈ? ਇਹ ਨਹੀਂ ਵੀ ਜਿਹੜਾ ਸਿਹਤ ਮਹਿਕਮਾ ਉਹਨੇ ਦੇਣਾ ਸਰਟੀਫਿਕੇਟ ਜਨਮ ਮੌਤ ਦਾ, ਉਹ ਕਿਉਂ ਨਾ ਦੇਵੇ, ਕਿਉਂ ਨਾ ਸਮੇਂ ਤੇ ਦੇਵੇ? ਜੇ ਐਫ ਆਈ ਆਰ ਹੈ, ਥਾਣੇ ਨੇ ਐਫ ਆਈ ਆਰ ਕੱਟ ਕੇ ਜਦ ਉਹਦੇ ਤੇ ਲਿਖਿਆ ਹੈ, ਹੁਣ B S N B N S ਹੋ ਗਈ, ਉਦੋਂ ਪਹਿਲਾਂ ਆਈ ਪੀ ਸੀ, ਉਹਦੇ ਵਿੱਚ ਲਿਖਿਆ ਕਿ ਵੀ ਤੁਸੀਂ ਨਾਲ ਦੀ ਨਾਲ ਉਹਨੂੰ ਕਾਪੀ ਦੇਣੀ ਹੈ, ਕਿਉਂ ਨਹੀਂ ਦਿੰਦੇ? ਤੁਸੀਂ ਫੇਲ ਹੋ ਗਏ, ਤੁਸੀਂ ਦਵਾ ਨਹੀਂ ਸਕਦੇ, ਤੁਸੀਂ ਮੰਨ ਲਿਆ ਵੀ ਤੁਸੀਂ ਦਵਾ ਨਹੀਂ ਸਕਦੇ।
ਠੀਕ ਹੈ, ਇਹਦਾ ਮਤਲਬ ਫਿਰ ਫਿਰ ਫੇਲਰ ਹੀ ਹੁੰਦੀ ਹੈ ਨਾ ਸਰਕਾਰ ਦੀ, ਜਦ ਕੋਈ ਇਹ ਮੰਨ ਲਈ ਵੀ ਮੇਰੇ ਤੋਂ ਤਾਂ ਹੁੰਦਾ ਨਹੀਂ ਕੁਛ, ਤੂੰ ਆਹ ਤਰੀਕਾ ਲੱਭ ਲੈ। ਇਹ ਹੋਰ ਕੀ ਹੁੰਦਾ ਆ? ਮੈਂ ਕਈ ਅਫਸਰ ਨੂੰ ਦੇਖੇ ਬੈਠ, ਮੈਂ ਕੀ ਕਰਾਂ, ਜੋ ਬਾਬੂ ਨੂੰ ਪੈਸੇ ਦੇ ਦੋ ਕਰ ਦੂੰਗਾ। ਫਿਰ ਤੂੰ ਬੈਠਾ ਕਾਹਦੇ ਵਾਸਤੇ ਉਹਨੂੰ ਕੋਈ ਪੁੱਛੇ। ਹੁਣ ਸਰਕਾਰ ਨੇ ਮੰਨ ਲਿਆ ਵੀ ਹਸਪਤਾਲਾਂ ਦਾ ਤਾਂ ਅਸੀਂ ਕੁੰਡਾ ਕਰ ਦੇਣਾ, ਪਰ ਹਸਪਤਾਲਾਂ 'ਚ ਪਹਿਲਾਂ ਹੀ ਕਈ ਗੱਲਾਂ ਦਾ ਇਲਾਜ ਨਹੀਂ ਵੀ ਹੁੰਦਾ, ਇਹ 'ਚ ਵੀ ਕੋਈ ਸ਼ੱਕ ਨਹੀਂ, ਕਿਉਂਕਿ ਹਸਪਤਾਲ ਕਮਜ਼ੋਰ ਕਰਤੇ ਪਹਿਲਾਂ ਹੀ। ਸਰਕਾਰੀ ਸਿਸਟਮ ਜਿੰਨਾ ਵਧੀਆ ਕੰਮ ਕਰ ਸਕਦਾ ਸੀ, ਕਰਦਾ ਸੀ ਹਸਪਤਾਲਾਂ ਦਾ, ਉਹ ਹੁਣ ਨਹੀਂ ਰਿਹਾ, ਕਿਉਂਕਿ ਉੱਥੇ ਇੰਨਾ ਜ਼ਿਆਦਾ ਪੋਸਟਾਂ ਖਤਮ, ਇਹ ਖਤਮ, ਬੰਦੇ ਨਹੀਂ ਲਾਏ। ਜਿਹੋ ਜਿਹਾ ਇਹਨਾਂ ਨੇ ਬਾਕੀ ਜਗ੍ਹਾ ਤੇ ਜਿੱਥੇ ਵਿਹਲੇ ਬੈਠੇ ਨੇ ਉਹਨਾਂ ਨੂੰ ਵੀ ਉਹੋ ਜਿਹਾ, ਕਿਉਂਕਿ ਸਰਕਾਰ ਤਾਂ ਇੱਕੋ ਪਾਸੇ ਕਰਦੀ ਹੈ, ਮਤਲਬ ਉਹ ਉਹਦੀ ਦਾਤੀ ਇੱਕੋ ਚੱਲਦੀ ਹੈ, ਉਹ ਐ ਨਹੀਂ ਦੇਖਦੀ ਵੀ ਇਹ ਪੱਕੀ ਹੈ ਜਾਂ ਕੱਚੀ ਹੈ। ਸੋ ਉਹਦੇ 'ਚ ਨਾ ਸਰਕਾਰ ਨੂੰ ਪਤਾ ਵੀ ਇੱਥੇ ਇਹਨੂੰ ਕਿਵੇਂ ਸਾਂਭਣਾ, ਇਹਨੂੰ ਕਿਵੇਂ ਸਾਂਭਣਾ। ਇਹ ਉਹੇ ਜਿਹੇ ਬੰਦੇ ਨੇ ਜਿਹੜੇ ਇੱਕ ਜਮਾਂ ਨਵੇਂ ਜੰਮੇ ਬੱਚੇ ਨੂੰ ਤੇ ਇੱਕ ਨੌਜਵਾਨ ਨੂੰ, ਦੋਹਾਂ ਨੂੰ ਇੱਕੋ ਜਿਹੀ ਠੰਡ 'ਚ ਖੜਾ ਕਰ ਦਿੰਦੇ ਨੇ, ਵੀ ਤਾਂ ਦੋਨੇ ਬੰਦੇ ਹੀ ਨੇ ਨਾ, ਇਹਨਾਂ ਨੂੰ ਪਤਾ ਹੀ ਨਹੀਂ ਵੀ ਬੱਚਾ ਤਾਂ ਉਹ ਨਹੀਂ ਫੁੜਕ ਜੂਗਾ ਠੰਡ ਦਾ। ਸੋ ਇਸ ਕਰਕੇ ਇਹਨੂੰ ਸਮਝਣ ਦੀ ਲੋੜ ਹੈ। ਪਰ ਜਿਹੜਾ ਇਹਨਾਂ ਨੇ ਇਹ ਕਰਿਆ ਬੀਮਾ ਦਸ ਲੱਖ ਦਾ, ਹੁਣ ਇਹ ਆਪਾਂ ਨੂੰ ਇਹ ਸਰਕਾਰ ਤਾਂ ਚੁੱਭਦੀ ਹੈ, ਆਪਾਂ ਨੂੰ ਲੱਗਦਾ ਵੀ ਇਹ ਸਰਕਾਰ ਨੇ ਤਾਂ ਬਹੁਤ ਗਲਤ ਕਰਤਾ। ਜਿਹੜਾ ਪੰਜ ਲੱਖ ਦਾ ਬੀਮਾ ਆਯੁਸ਼ਮਾਨ ਭਾਰਤ ਦੇ ਵਿੱਚ ਪੀ ਐਮ ਜੇ ਵਾਈ ਚ ਸੀਗਾ, ਉਹ ਕਿਹਨੇ ਕਰਿਆ ਸੀ? ਕੇਂਦਰ ਸਰਕਾਰ ਨੇ ਕਰਿਆ ਸੀ ਨਾ। ਕੇਂਦਰ ਸਰਕਾਰ ਦਾ ਕਰਜ਼ਾ ਪਚਵੰਜਾ ਲੱਖ ਕਰੋੜ ਤੋਂ ਦੋ ਸੌ ਪੰਦਰਾਂ ਲੱਖ ਕਰੋੜ ਹੋ ਗਿਆ ਪਿਛਲੇ ਦਸਾਂ ਬਾਰਾਂ ਸਾਲਾਂ 'ਚ। ਪੰਜਾਬ ਦਾ ਕਰਜ਼ਾ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਦੁੱਗਣਾ ਹੋਇਆ। ਜੇ ਐਂ ਕਰਜ਼ੇ ਦੀ ਵੀ ਗੱਲ ਕਰਦੇ ਹੋ, ਸੋ ਇਸ ਕਰਕੇ ਆਪਾਂ ਢਾਈ ਗੁਣਾ ਕਹਿ ਲਓ। ਇਹ ਜਿਹੜਾ ਇਹ ਦੂਜੇ ਦੇ ਉੱਤੇ ਫੇਰ ਹੁਣ ਪਿੱਛੇ ਮੋਦੀ ਸਾਹਿਬ ਨੇ ਕਹਿੰਦੇ ਜੀ ਸੱਤਰ ਸਾਲ ਤੋਂ ਵੱਧ ਨੇ ਜਿਹੜੇ ਸਾਰਿਆਂ ਨੂੰ ਅਸੀਂ ਪੰਜ ਲੱਖ ਦਾ ਹੋਰ ਬੀਮਾ, ਇਨ ਐਡੀਸ਼ਨ ਜਿਹੜਾ ਪਹਿਲਾਂ ਪੰਜ ਲੱਖ ਦਾ ਉਹ ਵੱਖਰਾ ਹੈ, ਇਹ ਪੰਜ ਲੱਖ ਦਾ ਹੋਰ ਹੁਣ ਸਾਰੇ ਨਹੀਂ, ਚਾਹੇ ਕੋਈ ਅਡਾਨੀ ਅੰਬਾਨੀ ਵੀ ਕਰਾ ਲੇ। ਸ਼ਾਇਦ ਪਤਾ ਹੋਵੇ ਤੁਹਾਨੂੰ ਇਸ ਸਕੀਮ ਦਾ ਕਿ ਮੋਦੀ ਸਾਹਿਬ ਨੇ ਕਿਹਾ ਜਿਹੜਾ ਸੱਤਰ ਜਾਂ ਸੱਤਰ ਤੋਂ ਵੱਧ ਦਾ ਹਰੇਕ ਨੂੰ ਪੰਜ ਲੱਖ ਦਾ। ਠੀਕ ਹੋ ਗਿਆ। ਹੁਣ ਇਹਨਾਂ ਨੇ ਕੀ ਕਰਿਆ, ਜਿਹੜੀ ਪਹਿਲਾਂ ਸਰਕਾਰ ਸੀ ਸਤਾਰਾਂ ਵੇਲੇ, ਚੌਦਾਂ ਵੇਲੇ ਨਾ ਸਤਾਰਾਂ ਵੇਲੇ ਜਦ ਇਹ ਸ਼ੁਰੂ ਹੋਈ ਹੈ ਆਯੁਸ਼ਮਾਨ ਭਾਰਤ ਪੀ ਐਮ ਜੇ ਵਾਈ, ਉਦੋਂ ਇੱਥੇ ਪਹਿਲਾਂ ਚੱਲਦੀ ਸੀ ਭਗਤ ਪੂਰਨ ਸਿੰਘ ਸਿਹਤ ਬੀਮਾ ਯੋਜਨਾ। ਉਹ ਥੋੜ੍ਹੇ ਪੈਸੇ ਸੀਗੇ ਜੋ ਵੀ ਸੀਗਾ ਉਹ ਗਰੀਬਾਂ ਵਾਸਤੇ ਸੀ, ਉਹ B P L card, A P L ਉਹਨਾਂ ਦੇ ਵਾਸਤੇ ਸੀ। ਤੇ ਫੇਰ ਕਿਉਂਕਿ ਮੋਦੀ ਸਾਹਿਬ ਨੇ ਕਰ ਦਿੱਤੀ ਬੀ ਪੀ ਐਲ ਵਾਸਤੇ, ਇਹਨਾਂ ਨੇ ਆਖਿਆ ਵੀ ਅਸੀਂ ਇਕੱਲੇ ਬੀ ਪੀ ਐਲ ਨਹੀਂ, ਬੀ ਪੀ ਐਲ ਤਾਂ ਅਸੀਂ ਪਹਿਲਾਂ ਹੀ ਚਲਾ ਰਹੇ ਹਾਂ ਤੱਕ। ਇਹਨਾਂ ਨੇ ਕਿਹਾ ਵੀ ਅਸੀਂ ਤਾਂ ਪੰਤਾਲੀ ਲੱਖ ਪਰਿਵਾਰਾਂ ਨੂੰ ਦਿਆਂਗੇ।
ਪੰਜਾਬ ਸਰਕਾਰ। ਉਹਦੇ ਵਿੱਚ ਪੰਤਾਲੀ ਲੱਖ ਨੂੰ ਦੇਣ ਵਾਸਤੇ ਜਿਹੜਾ ਸਕੀਮ ਚ ਆਉਂਦਾ ਸੀ ਉਹ ਤਕਰੀਬਨ ਚੌਦਾਂ ਕੁ ਲੱਖ ਆਉਂਦਾ ਸੀ, ਤੇ ਬਾਕੀ ਇਕੱਤੀ ਲੱਖ ਦਾ ਪ੍ਰੀਮੀਅਮ ਪੰਜਾਬ ਸਰਕਾਰ ਪਹਿਲਾਂ ਹੀ ਦੇ ਗਈ ਹੈ, ਪੰਜ ਲੱਖ ਦਾ ਵੀ। ਪੈਂਹਠ ਲੱਖ ਟੋਟਲ ਪਰਿਵਾਰ ਹੈ। ਪੰਜ ਲੱਖ ਦਾ ਬੀਮਾ ਤਾਂ ਇਹ ਪਹਿਲਾਂ ਹੀ ਦੇ ਰਹੇ ਨੇ, ਠੀਕ ਹੈ। ਇੱਕ ਇਕੱਤੀ ਲੱਖ ਪਰਿਵਾਰਾਂ ਨੂੰ ਪੂਰੀ ਕਿਸ਼ਤ ਦੇ ਰਹੇ ਨੇ ਤੇ ਜਿਹੜੇ ਬਾਕੀ ਚੌਦਾਂ ਲੱਖ ਨੇ ਉਹਨਾਂ ਦੀ ਵੀ ਚਾਲੀ ਪਰਸੈਂਟ ਕਿਸ਼ਤ ਦੇ ਰਹੇ ਨੇ, ਸੂਬਾ ਹੀ ਦੇ ਰਹੇ ਨਾ। ਹੁਣ ਕਿਸ਼ਤ ਲਾ ਲਓ ਹਿਸਾਬ, ਫਿਰ ਮੈਂ ਆਉਣਾ ਬਾਕੀ ਗੱਲ ਤੇ। ਕਿਸ਼ਤ ਹੈਗੀ ਹੈ ਗਿਆਰਾਂ ਸੌ ਤੇ ਦੋ ਰੁਪਏ ਇੱਕ ਪਰਿਵਾਰ ਦੀ ਸਾਲ ਦੀ,
ਹੂੰ। ਹੂੰ।
ਠੀਕ ਹੋ ਗਿਆ। ਗਿਆਰਾਂ ਸੌ ਦੋ ਰੁਪਏ ਦੇ ਹਿਸਾਬ ਨਾਲ ਜਦ ਤੁਸੀਂ ਲਾਓਗੇ ਤਾਂ ਪੰਦਰਾਂ ਹਜ਼ਾਰ ਹੂੰ ਆਪਣਾ ਪੰਦਰਾਂ ਸੌ ਕਰੋੜ ਰੁਪਈਆ ਬਣਿਆ ਸਾਰੇ।
ਹੂੰ।
ਚੌਦਾਂ ਲੱਖ ਪਰਿਵਾਰਾਂ ਦਾ ਪੰਦਰਾਂ ਸੌ ਚਾਲੀ ਕਰੋੜ ਬਣਿਆ, ਠੀਕ ਹੈ।
ਹੂੰ।
ਹੁਣ ਪੰਦਰਾਂ ਸੌ ਚਾਲੀ ਕਰੋੜ ਰੁਪਈਆ ਜਿਹੜਾ ਨਾ ਸੌਰੀ ਕਿੰਨਾ ਹੋ ਗਿਆ, ਚੌਦਾਂ ਲੱਖ ਪਰਿਵਾਰਾਂ ਦਾ ਇਹ ਹੋ ਗਿਆ ਇੱਕ ਸੌ, ਹਾਂ ਹਾਂ ਪੰਦਰਾਂ ਸੌ ਕਰੋੜ ਰੁਪਈਆ ਬਣਿਆ, ਠੀਕ ਹੈ।
ਜੀ।
ਉਹਦਾ ਗਾਹਾਂ ਜਿਹੜਾ ਹੈਗਾ ਬਈ ਚੌਦਾਂ ਲੱਖ ਪਰਿਵਾਰਾਂ ਦਾ, ਉਹਦੇ ਵਿੱਚੋਂ ਸੱਠ ਪਰਸੈਂਟ ਕੇਂਦਰ ਦੇਣਾ, ਬਾਕੀ ਤਾਂ ਪਹਿਲਾਂ ਹੀ ਦੇ ਰਹੇ ਨੇ। ਸੋ ਜਦ ਬਾਕੀ ਇਹ ਪਹਿਲਾਂ ਹੀ ਦੇ ਰਹੇ ਨੇ, ਮੈਂ ਗਲਤ ਕਰ ਗਿਆ, ਉਹ ਘੱਟ ਬਣਦਾ ਪੈਸਾ, ਕਿਉਂਕਿ ਹਜ਼ਾਰ ਹੀ ਹੈ ਨਾ ਕਿਸ਼ਤ ਪ੍ਰੈਕਟੀਕਲੀ, ਤਾਂ ਸੌ ਪਰਿਵਾਰਾਂ ਦਾ ਲੱਖ ਹੋ ਗਿਆ ਨਾ, ਤੇ ਇਸ ਤਰੀਕੇ ਦੇ ਨਾਲ ਮਤਲਬ ਦਸ ਹਜ਼ਾਰ ਪਰਿਵਾਰਾਂ ਦਾ ਉਹ ਥੋੜ੍ਹੀ ਜਿਹੀ ਕਿਸ਼ਤ ਬਣਦੀ ਹੈ, ਛੇ ਛੇ ਸੱਤ ਸੌ ਕਰੋੜ, ਛੇ ਸੌ ਕਰੋੜ ਰੁਪਇਆ ਬਣਦਾ।
ਕੋਈ ਨੀ। ਹੂੰ। ਜੀ।
ਉਹਦੇ ਵਿੱਚੋਂ ਕੇਂਦਰ ਤਾਂ ਸਾਰੇ ਹੀ ਦੋ ਦੋ ਸੌ ਡੇਢ ਸੌ ਕੇਂਦਰ ਦਿੰਦਾ, ਬਾਕੀ ਤਾਂ ਸਾਰੀ ਹੀ ਅਸੀਂ ਦਿੰਦੇ, ਕਿਉਂਕਿ ਅਸੀਂ ਸਾਡੇ ਤਾਂ ਪੰਤਾਲੀ ਲੱਖ ਪਰਿਵਾਰ ਹੈ।
ਹੂੰ।
ਪੰਤਾਲੀ ਲੱਖ ਪਰਿਵਾਰ ਨੂੰ ਅਸੀਂ ਅਹ, ਸਾਢੇ ਚਾਰ ਪੰਤਾਲੀ, ਹਾਂ ਸਾਢੇ ਚਾਰ ਸੌ ਕਰੋੜ ਰੁਪਈਆ ਬਣ ਜਾਂਦਾ ਤਕਰੀਬਨ। ਤੇ ਉਹਦੇ ਵਿੱਚੋਂ ਕੇਂਦਰ ਤਾਂ ਸਾਰੇ ਹੀ ਡੇਢ ਸੌ ਦੋ ਸੌ ਦਿੰਦਾ ਜਾਂ ਦਿੰਦਾ। ਹੁਣ ਜਿਹੜੀ ਇਹਨਾਂ ਨੇ ਸਕੀਮ ਬਣਾਈ ਹੈ, ਇਹ ਹੋ ਗਿਆ ਪਹਿਲਾਂ ਹੀ ਆਪਾਂ ਦੇ ਰਹੇ ਹਾਂ ਨਾ। ਹੁਣ ਜਿਹੜੀ ਸਕੀਮ ਬਣਾਈ ਹੈ ਉਹਦੇ ਵਿੱਚ ਇਹ ਹੈ ਕਿ ਪੈਂਹਠ ਲੱਖ ਪਰਿਵਾਰ ਵੀ ਸਾਰਿਆਂ ਨੂੰ ਹੀ ਦੇ ਦਿਓ। ਉਸ ਪੈਂਹਠ ਲੱਖ ਦੇ ਵਿੱਚ ਕੌਣ ਆਉਣਗੇ? ਉੱਤਲੇ ਸੱਤਰ ਸਾਲਿਆਂ ਦਾ ਪੰਜ ਲੱਖ ਤਾਂ ਉਹਨਾਂ ਨਹੀਂ ਦੇਣਾ, ਉਹਦੇ ਚ ਤਾਂ ਸੱਠ ਪਰਸੈਂਟ ਕੇਂਦਰ ਹੀ ਦਊਗਾ ਨਾ। ਵੀਹ ਲੱਖ ਨੂੰ ਪੰਜ ਲੱਖ ਦਾ ਵਾਧੂ, ਇੱਕ ਤਾਂ ਉੱਪਰਲੇ ਨੂੰ, ਠੀਕ ਹੈ, ਇੱਕ ਇਹਨਾਂ ਚੋਂ ਪੰਤਾਲੀ ਲੱਖ ਚੋਂ ਕੁਛ ਹੋ ਜਾਣਗੇ। ਇਹ ਮੈਂ ਕੈਲਕੂਲੇਟ ਕਰ ਰਿਹਾ ਸੀ, ਟੋਟਲ ਇਹਨਾਂ ਨੂੰ ਸਿਰਫ ਚੌਦਾਂ ਸੌ ਬੱਤੀ ਕਰੋੜ ਰੁਪਏ ਸਾਲ ਦੇ ਚਾਹੀਦੇ ਨੇ ਟੋਟਲ। ਉਹਦੇ ਚੋਂ ਦੋ ਢਾਈ ਸੌ ਕਰੋੜ ਸੈਂਟਰ ਨੇ ਦੇਣਾ ਹੀ ਦੇਣਾ, ਜਿਹੜਾ ਉਹਦਾ ਆਪਦੀ ਸਕੀਮ ਹੈ। ਬਾਰਾਂ ਸੌ ਕਰੋੜ ਰੁਪਏ ਸਾਰੇ ਚਾਹੀਦਾ। ਹੁਣ ਪ੍ਰਾਈਵੇਟਾਂ ਨੇ ਕਿਹਾ ਜੀ ਪੱਚੀ ਸੌ ਕਰੋੜ ਰੱਖਣ, ਇਹ ਪ੍ਰਾਈਵੇਟ ਕਹਿੰਦੇ ਪੱਚੀ ਸੌ ਕਰੋੜ ਰੱਖਣ, ਇੱਥੋਂ ਹੀ ਪਤਾ ਲੱਗ ਜਾਂਦਾ ਵੀ ਕੀ ਹੈ। ਦੂਜਾ ਜਿਹੜਾ ਬਾਰਾਂ ਸੌ ਕਰੋੜ ਰੁਪਈਆ ਦੇਣਾ, ਉਹ ਚਾਰ ਸੌ ਪੰਜ ਸੌ ਤੋਂ ਪਹਿਲਾਂ ਹੀ ਦੇ ਰਹੇ ਨੇ, ਅੱਠ ਸੌ ਹੀ ਰਹਿ ਗਿਆ। ਤੀਜੀ ਗੱਲ ਇਹ ਵੀ ਸਰਕਾਰੀ ਹਸਪਤਾਲਾਂ ਦੇ ਵਿੱਚ ਲੋਕਾਂ ਦਾ ਕਈਆਂ ਦਾ ਕਈ ਤਾਂ ਟ੍ਰੀਟਮੈਂਟ ਹੈ ਨਹੀਂ, ਕਈਆਂ ਦਾ ਵੈਸੇ ਨਹੀਂ ਹੁੰਦਾ, ਪਰ ਜੇ ਉਹ ਆਯੁਸ਼ਮਾਨ ਕਾਰਡ ਹੈ, ਚੱਲ ਜਾ ਕੇ ਅਗਲਾ ਕਰਾ ਲੈਂਦਾ, ਹੋਰ ਕੀ ਕਰੇ ਉਹ। ਸਵਾਲ ਹੈ ਇਹਨੂੰ ਇੱਕ ਤਾਂ ਸੁਚਾਰੂ ਚਲਾਉਣਾ, ਦੂਜਾ ਇਹਦਾ ਨੁਕਸਾਨ ਹੋ ਗਿਆ ਹੁਣ, ਜਿਹੜਾ ਮੋਦੀ ਸਾਹਿਬ ਨੇ ਵੀ ਕਰਿਆ, ਇਹਨਾਂ ਨੇ ਵੀ ਕਰਿਆ। ਜਦ ਤਾਂ ਉੱਥੇ ਹਸਪਤਾਲ ਚਾਹੇ ਪ੍ਰਾਈਵੇਟ ਹੈ ਚਾਹੇ ਸਰਕਾਰੀ ਹੈ, ਉੱਥੇ ਗਰੀਬ ਆਦਮੀ ਜਾਂਦਾ ਹੈ, ਅਮੀਰ ਨਹੀਂ ਵਿੱਚ ਹੈਗਾ ਉਸ ਸਕੀਮ 'ਚ ਸ਼ਾਮਲ, ਤਾਂ ਗਰੀਬ ਨੂੰ ਕੋਈ ਨਾ ਕੋਈ ਹਿੱਸਾ ਮਿਲ ਜਾਂਦਾ ਹੈ। ਪਰ ਜਦ ਉੱਥੇ ਉਸੇ ਸਕੀਮ 'ਚ ਅਮੀਰ ਜਾ ਰਿਹਾ, ਉਸੇ 'ਚ ਹੀ ਗਰੀਬ ਜਾ ਰਿਹਾ, ਫਿਰ ਕਿਹਨੂੰ ਪਹਿਲਾਂ ਮਿਲੂ? ਉਸੇ ਹਸਪਤਾਲ 'ਚ ਉਸੇ ਸਕੀਮ 'ਚ ਇੱਕ ਗਰੀਬ ਹੈ, ਇੱਕ ਅਮੀਰ ਹੈ, ਇੱਕ ਸਰਦਾ ਪੁੱਜਦਾ ਹੈ, ਇੱਕ ਡੰਡੇ ਵਾਲਾ ਹੈ, ਇੱਕ ਕਮਜ਼ੋਰ ਹੈ, ਦੋਹਾਂ 'ਚੋਂ ਕਿਹਨੂੰ ਪਹਿਲਾਂ ਮਿਲੂ?
ਬੰਦੇ ਵਾਲੇ ਨੂੰ।
ਉਹਦੇ ਤਾਂ ਚਾਹੇ ਕੰਡਾ ਵੀ ਲੱਗਿਆ ਹੋਵੇ ਅਮੀਰ ਦੇ, ਉਹਦੇ ਤਾਂ ਕੰਡਾ ਵੀ ਵੱਡਾ ਡਾਕਟਰ ਕੱਢੂ, ਤੇ ਦੂਜੇ ਦੀ ਭਾਵੇਂ ਲੱਤ ਵੱਢੀ ਪਈ ਹੋਵੇ ਤਾਂ ਵੀ ਨਹੀਂ ਦੇਖਣਾ।
ਹੂੰ,
ਤੁਸੀਂ ਘੱਟੋ ਘੱਟ ਇਹ ਸਕੀਮ ਤਾਂ ਐ ਨਾ ਨਾ ਕਰੋ ਵੀ ਜਿਹੜੇ ਅਮੀਰ ਨੇ ਅਸੀਂ ਉਹਨਾਂ ਨੂੰ ਵੀ ਦਿਆਂਗੇ ਜੀ, ਜਿਹਦੇ ਕੋਲ ਆਮਦਨ ਅਸੀਂ ਉਹਨੂੰ ਵੀ ਦਿਆਂਗੇ। ਕੀ ਦਿਓਗੇ ਤੁਸੀਂ? ਇਹ ਠੀਕ ਹੈ ਕਿਸ਼ਤ ਕਰਕੇ ਅਗਲੇ ਨੂੰ ਸਸਤਾ, ਉਹ ਆਪਦਾ ਇੰਸ਼ੋਰੈਂਸ ਕਰਾ ਲੈਣ, ਦੁਨੀਆ ਕਰਾਉਂਦੀ ਹੈ ਇੰਸ਼ੋਰੈਂਸ, ਹੈਲਥ ਇੰਸ਼ੋਰੈਂਸ ਬਹੁਤ ਲੋਕ ਕਰਾਉਂਦੇ ਨੇ। ਫਿਰ ਜਿਹੜਾ ਇਹਨਾਂ ਦਾ ਹੈਗਾ, ਮੋਦੀ ਸਾਹਿਬ ਨੇ ਕਿਹਾ ਸਰਕਾਰੀ ਮੁਲਾਜ਼ਮਾਂ ਨੂੰ ਵੀ ਦੇ ਦੇਣਾ ਬੀਮਾ, ਉਹ
ਹੂੰ,
ਠੀਕ ਹੋ ਗਿਆ। ਸਰਕਾਰੀ ਮੁਲਾਜ਼ਮ ਨੂੰ ਖਰਚਾ ਪਹਿਲਾਂ ਹੀ ਮਿਲਦਾ, ਰਿਟਾਇਰੀ ਨੂੰ ਵੀ ਮਿਲਦਾ, ਉਹ ਫਿਰ ਦੋ ਪਾਸੇ ਤਾਂ ਨਹੀਂ ਨਾ ਲੈ ਸਕਦਾ।
ਹੂੰ, ਹੂੰ,
ਪੰਜਾਬ ਦੇ ਵਿੱਚ ਚਾਰ ਕੁ ਲੱਖ ਤਾਂ ਪਰਿਵਾਰ ਸਰਕਾਰੀ ਪੈਨਸ਼ਨਾਂ ਤੇ ਮੁਲਾਜ਼ਮਾਂ ਦਾ ਹੀ ਹੈ, ਚਾਰ ਪੰਜ ਲੱਖ ਤਾਂ, ਪੈਂਹਠ ਲੱਖ ਚ ਉਹ ਉਹ ਤਾਂ ਪਹਿਲਾਂ ਹੀ ਪੂਰਾ ਲੈ ਰਿਹਾ। ਸੋ ਇਸ ਕਰਕੇ ਇੰਨੀ ਇੰਨਾ ਫਰਕ ਨਹੀਂ ਹੈ। ਪਰ ਵੱਡੀਆਂ ਗੱਲਾਂ ਕੀ ਨੇ, ਜਿਹੜੀ ਗੱਲ ਨੂੰ ਕੋਈ ਸਮਝਦਾ ਨਹੀਂ, ਇਹ ਸਿਹਤ ਸਿਸਟਮ ਨੂੰ ਪ੍ਰਾਈਵੇਟ ਪਾਸੇ ਨੂੰ ਧੱਕ ਰਿਹਾ ਇੱਕ ਤਾਂ।
ਹੂੰ,
ਦੂਜਾ ਜਿਹੜੀਆਂ ਕੰਪਨੀਆਂ ਨੇ, ਜੇ ਤਾਂ ਥੋੜਾ ਘਣਾ ਹੁੰਦਾ ਫਿਰ ਤਾਂ ਠੀਕ ਹੈ, ਨਹੀਂ ਬਹਾਨੇ ਲਾਉਣ ਲੱਗ ਜਾਂਦੀਆਂ ਨੇ। ਤੀਜਾ ਜਿਹੜਾ ਇਹਨਾਂ ਨੇ ਆ ਦੋ ਤਿੰਨ ਸੌ ਕਰੋੜ ਪਿਛਲੀ ਵਾਰੀ ਇਹਨਾਂ ਦਾ ਰੌਲਾ ਪਿਆ ਰਿਹਾ, ਤੁਹਾਨੂੰ ਪਤਾ ਹੋਊਗਾ ਜੂਨ ਪੱਚੀ ਚ ਪ੍ਰਾਈਵੇਟ ਹਸਪਤਾਲਾਂ ਨੇ ਇਲਾਜ ਕਰਨਾ ਬੰਦ ਕਰਤਾ, ਕਹਿੰਦੇ ਸਾਡੇ ਪੈਸੇ ਨਹੀਂ ਦਿੰਦੇ, ਅਸੀਂ ਕੀ ਕਰੀਏ।
ਹੂੰ,
ਪ੍ਰਾਈਵੇਟ ਹਸਪਤਾਲਾਂ ਦੀ ਐਸੋਸੀਏਸ਼ਨ ਹੈ, ਪੀ ਐਨ A ਕੁਛ ਹੈਗੀ ਆ, private nursing home association, P N H. ਉਹਨਾਂ ਨੇ ਕਿਹਾ ਸਾਡਾ ਛੇ ਸੌ ਕਰੋੜ ਰੁਪਏ ਇਹਨਾਂ ਕੱਢੀਆਂ।
ਤੇ ਸਰਕਾਰ ਦੇ ਚੀਮਾ ਸਾਹਿਬ ਨੇ ਬਿਆਨ ਦਿੱਤਾ ਕਿ ਨਹੀਂ, ਇਹ ਤਿੰਨ ਸੌ ਚੌਂਤੀ ਕਰੋੜ ਹੈ। ਚਲੋ ਮੰਨ ਲਓ ਤਿੰਨ ਸੌ ਚੌਂਤੀ ਕਰੋੜ ਹੈ। ਕਹਿੰਦੇ ਉਹਦੇ ਚੋਂ ਸਾਡਾ ਸਵਾ ਕੁ ਸੌ ਕਰੋੜ ਤਾਂ ਸਾਡੇ ਹਸਪਤਾਲਾਂ ਦੇ, ਸਰਕਾਰੀ ਹਸਪਤਾਲ 'ਚ ਵੀ ਇਸ ਸਕੀਮ 'ਚ ਪੈਸੇ ਦੇਣੇ ਹੁੰਦੇ ਨੇ ਸਰਕਾਰ ਨੇ, ਜਿਹੜੇ ਇਸ ਸਕੀਮ ਦੇ ਅੰਡਰ ਆ ਕੇ ਇਲਾਜ ਕਰਾਉਂਦਾ। ਤੇ ਵੀ ਉਹ ਤਾਂ ਚਲੋ ਮੰਨ ਲਓ ਵੀ ਦੋ ਸੌ ਕਰੋੜ ਰਹਿੰਦਾ ਸੀ, ਵੀ ਦੋ ਪੌਣੇ ਦੋ ਸੌ ਕਰੋੜ ਵਾਸਤੇ ਜੇ ਇੰਨਾ ਰੇੜਕਾ ਪਵਾਈ ਰੱਖਿਆ ਤੁਸੀਂ, ਕਿਹਨੇ ਰੇੜਕਾ ਪਵਾਇਆ? ਜਿਹੜੀ ਸਰਕਾਰ ਦਾ ਦੋ ਲੱਖ ਕਰੋੜ ਦਾ ਬਜਟ ਹੈ, ਉਹ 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 ਸਰਕਾਰ ਦੋ ਸੌ ਕਰੋੜ ਵਾਸਤੇ ਰੇੜਕਾ ਪਵਾਉਂਦੀ ਹੈ, ਉਹਦਾ ਕੀ ਕਰੋਗੇ ਤੁਸੀਂ? ਇਹਦਾ ਮਤਲਬ ਤੁਹਾਨੂੰ ਪ੍ਰਬੰਧ ਆਉਂਦਾ ਨਹੀਂ, ਤੁਹਾਨੂੰ ਐਂ ਵੀ ਨਹੀਂ ਪਤਾ ਵੀ ਯਾਰ ਇੱਥੇ ਥੋੜ੍ਹੇ ਦੇ ਕੇ ਕੁਝ ਹੋ ਜਾਣਾ, ਇਹ ਤਾਂ ਕੰਮ ਹੀ ਸੌਖਾ ਹੈ। ਤੁਸੀਂ ਦੋ ਸੌ ਕਰੋੜ, ਇਹਦਾ ਮਤਲਬ ਤੁਹਾਡਾ ਤਾਂ ਕੰਮ ਤੁਹਾਨੂੰ ਚਲਾਉਣਾ ਨਹੀਂ ਆਉਂਦਾ। ਦੋ ਸੌ ਕਰੋੜ ਰੁਪਈਆ ਐਡੇ ਵੱਡੇ ਬਜਟ 'ਚ ਕੋਈ ਚੀਜ਼ ਨਹੀਂ। ਮੈਂ ਕਿਉਂ ਕਹਿਣਾ, ਇੱਕ ਵਾਰੀ ਸਾਡੇ ਮੈਡੀਕਲ ਕਾਲਜਾਂ 'ਚ ਕੁਛ ਸਮਾਨ ਸਮੂਨ ਲੈਣਾ ਸੀ, ਉਹ ਜੀ ਵਿੱਤ ਵਿਭਾਗ ਵਾਲੇ ਕਹਿਣ ਨਹੀਂ ਜੀ ਐਂ ਨਹੀਂ ਹੋ ਸਕਦਾ, ਤੇ ਉਸ ਵਕਤ ਮੁੱਖ ਮੰਤਰੀ ਨੇ ਮੀਟਿੰਗ ਬੁਲਾ ਲਈ ਵੀ ਰੇੜਕਾ ਖਤਮ ਕਰੋ। ਪੰਦਰਾਂ ਵੀਹ ਦਿਨ ਰੇੜਕਾ ਪਿਆ ਰਿਹਾ। ਸਾਡੀ ਤਾਂ ਸਿੱਧੀ ਪਹੁੰਚ ਹੁੰਦੀ ਸੀ ਵੀ ਦੇਖੋ ਜੀ ਆਹ ਗੱਲ ਹੈ, ਇਹ ਐਂ ਨਹੀਂ ਚੱਲਣਾ। ਉਹਨੇ ਮੀਟਿੰਗ ਬੁਲਾ ਲਈ, ਉੱਥੇ ਫਾਈਨਾਂਸ ਵਾਲੇ ਕਹੀ ਜਾਣ, ਵਿੱਤ ਵਾਲੇ ਨਹੀਂ ਜੀ ਉਹ ਤਾਂ ਇੰਨਾ। ਗੱਲ ਇੱਥੇ ਆ ਗਈ, ਮੈਂ ਕਹਾ ਵੀ ਪੌਣੇ ਤਿੰਨ ਕਰੋੜ ਰੁਪਈਆ ਲੱਗੇਗਾ, ਅੱਜ ਤਾਂ ਉਹ ਤੀਹ ਕਰੋੜ ਬਣ ਜਾਂਦਾ, ਭਾਅ ਹੁਣ ਦਸ ਗੁਣਾ ਹੋ ਗਏ। ਉਹ ਕਹਿਣ ਨਹੀਂ ਸਾਢੇ ਤਿੰਨ ਲੱਗੂਗਾ। ਇਹਦੇ ਉੱਤੇ ਅੱਧਾ ਮਿੰਟ, ਕਿਉਂਕਿ ਇਹ ਮੀਟਿੰਗਾਂ 'ਚ ਬਹੁਤਾ ਲੰਬੀ ਬਹਿਸ ਨਹੀਂ ਤੁਸੀਂ ਕਰ ਸਕਦੇ ਸੀਨੀਅਰ ਦੇ ਸਾਹਮਣੇ ਖਾਸ ਕਰਕੇ। ਉਹ ਵਾਰ-ਵਾਰ, ਅੱਛਾ ਆਈਏਐਸ ਜ਼ਿਆਦਾ ਡਰਦੇ ਹੁੰਦੇ ਨੇ ਵੀ ਤੁਹਾਨੂੰ ਮੈਂ ਦੱਸ ਦਿੰਦਾ, ਮੀਟਿੰਗ 'ਚ ਆਈਏਐਸ ਨੂੰ ਪਤਾ ਹੁੰਦਾ ਵੀ ਮੈਂ ਨਹੀਂ ਜ਼ਿਆਦਾ ਬੋਲ ਸਕਦਾ। ਮੈਂ ਕਿਹਾ ਨਹੀਂ ਤੁਸੀਂ ਗਲਤ ਕਹਿੰਦੇ ਹੋ, ਚਲੋ। ਜਦ ਦੋ ਕੁ ਵਾਰੀ ਉਹਨੇ ਕਿਹਾ, ਮੈਂ ਤਿੰਨ ਚਾਰ ਵਾਰੀ ਕਿਹਾ, ਤੇ ਉਸ ਵਕਤ ਮੁੱਖ ਮੰਤਰੀ ਮੈਨੂੰ ਕਹਿੰਦੇ ਕਾਕਾ ਜੀ ਪੰਜ ਕਰੋੜ ਨਾਲ ਸਰਜੂ। ਮੈਂ ਜੀ ਪੰਜ ਕਰੋੜ ਤਾਂ ਵਾਧੂ ਹੈ। ਕਹਿੰਦੇ ਦਿਓ, ਮੈਡੀਕਲ ਕਾਲਜ ਮਾਰਨੇ ਥੋੜ੍ਹੇ ਨੇ। ਐਂ ਫੈਸਲੇ ਹੁੰਦੇ। ਹੁਣ ਇਹਨਾਂ ਨੂੰ ਪਤਾ ਵੀ ਦੋ ਸੌ ਕਰੋੜ ਵਾਸਤੇ ਤੁਸੀਂ ਜਨਤਾ ਨੂੰ ਮਾਰਤਾ ਯਾਰ, ਇੰਨਾ ਰੌਲਾ ਪਵਾਤਾ ਵੀ ਸਾਡਾ ਇਲਾਜ ਹੀ ਬੰਦ। ਦੋ ਸੌ ਕਰੋੜ ਰੁਪਈਆ ਤਾਂ ਬਜਟ ਵਾਸਤੇ ਕੋਈ ਵੀ ਚੀਜ਼ ਨਹੀਂ। ਜਿਨ੍ਹਾਂ ਨੂੰ ਇਹ ਪਤਾ ਨਹੀਂ ਵੀ ਇੰਨੇ ਕੁ ਯਾਰ ਇੰਨਾ ਕੁ ਤਾਂ ਕੰਮ ਕੋਈ ਖਾਸ ਗੱਲ ਹੀ ਨਹੀਂ, ਆਪਾਂ ਹੁਣੀ ਕਰ ਦਿੰਦੇ ਹਾਂ। ਤੁਹਾਡੇ ਘਰੇ ਆ ਕੇ ਕੋਈ ਕਹੇ ਵੀ ਜਨਾਬ ਮੈਨੂੰ ਇੱਕ ਰੋਟੀ ਦੇ ਦਿਓ, ਮੈਂ ਤੁਹਾਨੂੰ ਅਸੀਸਾਂ ਦੇਵਾਂਗਾ, ਮੈਂ ਬਹੁਤ ਔਖਾ, ਇੱਕ ਰੋਟੀ ਦੇ ਦਿਓ। ਤੂੰ ਕਹੋ ਯਾਰ ਇੱਕ ਤਾਂ ਦਿਓ, ਇੱਕ ਦੇਣੀ ਕੀ ਔਖੀ ਹੈ, ਥੋੜ੍ਹੀ ਘੱਟ ਵੀ ਉਹ ਆਪ ਘੱਟ ਖਾ ਲਾਂਗੇ ਇੱਕ। ਪਰ ਜੇ ਉਹ ਆਖੇ ਮੈਨੂੰ ਵੀਹ ਰੋਟੀਆਂ ਦਿਓ ਫਿਰ ਔਖਾ ਹੈ। ਦੋ ਸੌ ਕਰੋੜ ਰੁਪਈਆ ਇਹ ਬਜਟ ਵਾਸਤੇ ਕੁਝ ਵੀ ਨਹੀਂ ਸੀ। ਇਹਦਾ ਮਤਲਬ ਇਹਨਾਂ ਨੂੰ ਧਿਆਨ ਨਹੀਂ ਹੈ। ਹੁਣ ਮੈਂ ਦੂਜਾ ਪਾਸਾ ਕਹਿਣਾ, ਦੂਜਾ ਪਾਸਾ ਇਹ ਹੈ ਵੀ ਪੰਜਾਬ ਦਾ ਸਿਹਤ ਦਾ ਬਜਟ ਛਪੰਜਾ ਸੌ ਕਰੋੜ ਦਾ ਹੈ, ਠੀਕ ਹੋ ਗਿਆ। ਤੇ ਜੇ ਛਪੰਜਾ ਸੌ ਕਰੋੜ ਤੇ ਹਜ਼ਾਰ ਕਰੋੜ ਹੋਰ ਪਾਤਾ ਤਾਂ ਕਿੰਨੀ ਕਿੰਨੀ ਕੁ ਖਾਸ ਗੱਲ ਆ, ਬਾਰਾਂ ਸੌ ਕਰੋੜ।
ਫਿਰ ਇਹ ਜਿਹੜਾ ਬਾਰਾਂ ਸੌ ਕਰੋੜ ਹੈ, ਇਹ ਚੋਂ ਦੋ ਤਿੰਨ ਸੌ ਕਰੋੜ ਉਹਨਾਂ ਹਸਪਤਾਲਾਂ ਨੇ ਕਮਾ ਵੀ ਦੇਣਾ, ਕਿਉਂਕਿ ਉੱਥੇ ਵੀ ਮਰੀਜ਼ ਜਾਂਦੇ ਨੇ ਨਾ, ਜਿਹੜੇ ਗਰੀਬ ਆਦਮੀ ਨੂੰ ਪ੍ਰਾਈਵੇਟ ਸਕੀਮ ਦੇ ਬਾਵਜੂਦ ਨਹੀਂ ਪੁੱਛਦੇ। ਫਿਰ ਹਸਪਤਾਲ 'ਚ ਸਰਕਾਰੀ 'ਚ ਪੈਸਾ ਘੱਟ ਲੱਗਦਾ ਉਸੇ ਸਕੀਮ ਦੇ ਅੰਡਰ ਹੀ, ਕਿਉਂਕਿ ਉੱਥੇ ਕਿਹੜਾ ਕਿਸੇ ਨੇ ਇਸ ਤਰ੍ਹਾਂ ਕਰਨਾ ਹੁੰਦਾ। ਹੁਣ ਇਹਦੀ ਸਕੀਮ ਦੇ ਨੁਕਸ ਕੀ ਨੇ, ਇਹ ਦੇਖਣ ਦੀ ਲੋੜ ਹੈ। ਇਹਨੂੰ ਐ ਐ ਨਾ ਮੈਨੂੰ ਇਹ ਕੋਈ ਨਾ ਤਾਂ ਮੁਫਤ ਕਿਰਾਏ ਵਾਲੀ ਸਕੀਮ ਹੈ, ਨਾ ਇਹ ਮੁਫਤ ਬਿਜਲੀ ਵਾਲੀ ਸਕੀਮ ਹੈ, ਇਹ ਦੋਨਾਂ ਸਕੀਮਾਂ ਨਾਲੋਂ ਬਿਹਤਰ ਸਕੀਮ ਹੈ। ਕਿਉਂ? ਕਿਉਂਕਿ ਇਹਦੇ ਵਿੱਚ ਮਰੀਜ਼ ਦੀ ਇਲਾਜ ਹੈ, ਉਹਨੂੰ ਪੈਸਾ ਨਹੀਂ ਮਿਲਣਾ ਕੋਈ, ਇਲਾਜ ਹੈ। ਇਹ 'ਚ ਨੁਕਸ ਇਹ ਹੈ, ਜਿਵੇਂ ਉਹਨਾਂ ਸਕੀਮਾਂ 'ਚ ਹੈ ਵੀ ਸਰਕਾਰ ਬੀਮਾ ਦੇਊ ਉਹਨਾਂ ਦਾ, ਜਿਹੜੇ ਅਮੀਰ ਨੇ ਉਹਨਾਂ ਦੇ ਕਿਉਂ ਕਰਦੇ ਹੋ ਤੁਸੀਂ? ਜਿਨ੍ਹਾਂ ਕੋਲ ਪਹਿਲਾਂ ਹੀ ਬਥੇਰਾ ਪੈਸਾ ਹੈ, ਤੁਸੀਂ ਉਹਨਾਂ ਦੇ ਉੱਤੇ ਭਾਵੇਂ ਥੋੜਾ ਖਰਚਾ ਵੀ ਹੋਵੇ, ਥੋੜਾ ਵੀ ਕਿਉਂ ਕਰਿਆ ਜਾਵੇ ਉਹਨਾਂ ਤੇ? ਸਾਡੇ ਪ੍ਰਬੰਧ ਦਾ ਸਿਸਟਮ ਇਹ ਹੁੰਦਾ ਹੈ ਕਿ ਅਸੀਂ ਜਿਹਦੇ ਕੋਲ ਜ਼ਿਆਦਾ ਉਹ ਤੋਂ ਲੈਣਾ, ਜਿਹਦੇ ਕੋਲ ਹੈ ਨਹੀਂ ਉਹਨੂੰ ਦੇਣਾ। ਗੱਲ ਤਾਂ ਇੰਨੀ ਹੋਈ ਹੈ। ਇਹ ਤਾਂ ਆਮ ਸਧਾਰਨ ਕਿਸਾਨ ਨੂੰ ਪਤਾ ਹੁੰਦਾ ਹੈ ਵੀ ਜਿਹੜਾ ਪਾਸਾ ਉੱਚਾ ਹੈ ਉਧਰੋਂ ਮਿੱਟੀ ਚੁੱਕ ਕੇ ਨੀਵੇਂ ਪਾਸੇ ਪਾਉਣੀ ਹੈ ਤੇ ਇੰਨੀ ਕੁ ਢਲਾਨ ਰੱਖਣੀ ਹੈ ਕਿ ਪਾਣੀ ਚੱਲਦਾ ਰਹੇ, ਢਲਾਨ ਵੀ ਰੱਖਣੀ ਹੈ। ਕਿਸਾਨ ਨੂੰ ਪਤਾ ਹੈ, ਮਜ਼ਦੂਰ ਨੂੰ ਪਤਾ ਹੈ, ਜਿਹੜਾ ਜਿੰਦਰੇ ਨਾਲ ਕਿਆਰੇ ਪਾਉਂਦਾ ਹੁੰਦਾ, ਹੁਣ ਤਾਂ ਚਲੋ ਘੱਟ ਪਾਉਂਦੇ ਨੇ, ਤੇ ਜਿਹੜਾ ਛੱਤ ਦੇ ਉੱਤੇ ਫਰਸ਼ ਲਾਉਂਦਾ ਸੀ ਉਹਨੂੰ ਪਤਾ ਸੀ ਮਿਸਤਰੀ ਨੂੰ ਵੀ ਐਂ ਮੈਂ ਗਾਜਣਾ ਥੋੜਾ ਜਿਹਾ ਨੀਵਾਂ ਰੱਖਣਾ। ਸੋ ਇਹਨਾਂ ਨੂੰ ਇਹ ਨਹੀਂ ਪਤਾ। ਇਸ ਕਰਕੇ ਇਹ ਜਿਹੜਾ ਵਿੱਤ ਦਾ ਪ੍ਰਬੰਧ ਤੇ ਸਕੀਮ ਦਾ ਪ੍ਰਬੰਧ ਹੈ ਉਹ ਚਲਾਉਣ ਚ ਨੁਕਸ ਹੈ। ਜਿਵੇਂ ਅਨਾਉਂਸ ਕਰਤੀ ਕਰਾਂਗੇ, ਤੁਹਾਨੂੰ ਪਤਾ ਇਹਦਾ ਬਜਟ 'ਚ ਵੀ ਪੈਸਾ ਅਨਾਉਂਸ ਕਰਿਆ ਹੋਇਆ ਸੀ, ਹੁਣ ਤਾਂ ਦੂਜਾ ਬਜਟ ਵੀ ਆਉਣ ਲੱਗ ਗਿਆ। ਸੱਤ ਸੌ ਅਠਾਈ ਕੇ ਕਿੰਨਾ ਕਰੋੜ ਰੱਖਿਆ, ਚੌਂਤੀ ਕਰੋੜ ਇਹਨਾਂ ਨੇ, ਚੱਲੀ ਤਾਂ ਨਹੀਂ ਹੁਣ ਤੱਕ। ਫਿਰ ਅਨਾਉਂਸ ਕਰਤੀ ਇੱਕ ਜਨਵਰੀ, ਫਿਰ ਪੰਦਰਾਂ ਜਨਵਰੀ ਚ ਹੋਰ ਦਿਨ ਹੋ ਗਏ, ਫਿਰ ਚੌਦਾਂ ਪੰਦਰਾਂ ਜਨਵਰੀ ਕਰਤੀ। ਤੁਸੀਂ ਸੁਣਿਆ ਹੀ ਹੈ। ਸੋ ਕਹਿਣ ਦਾ ਮੇਰਾ ਮਤਲਬ ਹੈ ਇਸ ਸਕੀਮ ਨੂੰ, ਪਰ ਚਲੋ ਸ਼ੁਰੂ ਕਰਨ ਵੇਲੇ ਕਈ ਵਾਰ ਤਕਲੀਫਾਂ ਹੁੰਦੀਆਂ ਨੇ, ਇਹ 'ਚ ਕੋਈ ਸ਼ੱਕ ਨਹੀਂ, ਕੋਈ ਵੀ। ਪਰ ਜੇ ਤੁਸੀਂ ਪਹਿਲਾਂ ਸੋਚ ਵਿਚਾਰ ਲਓ ਫਿਰ ਤਕਲੀਫਾਂ ਘੱਟ ਹੁੰਦੀਆਂ ਨੇ, ਜੇ ਤੁਸੀਂ ਉਦਾਂ ਹੀ ਗੁਆਚੀ ਗਾਂ ਵਾਂਗੂ ਤੁਰੀ ਜਾਓ ਫਿਰ ਤਕਲੀਫਾਂ ਵੱਧ ਹੁੰਦੀਆਂ ਨੇ, ਇਹ ਤਾਂ ਕੋਈ ਦੋ ਰਾਏ ਨਹੀਂ ਹੈਗੀਆਂ। ਹੁਣ ਇਹਦੇ ਵਿੱਚ ਤਿੰਨ ਚਾਰ ਨੁਕਸ ਜਿਹੜੇ ਨੇ, ਪ੍ਰਾਈਵੇਟ ਹਸਪਤਾਲ ਕੀ ਕਰਦਾ, ਉਹ ਕਹਿੰਦਾ ਵੀ ਇੱਥੇ ਮਸ਼ਹੂਰ ਆ, ਬਹੁਤ ਸਟੱਡੀਜ਼ ਹੋ ਚੁੱਕੀਆਂ ਤੇ ਜਿਹੜੀਆਂ ਪਹਿਲਾਂ ਚੱਲਦੀਆਂ ਸੀ ਰਾਸ਼ਟਰੀ ਸਿਹਤ ਬੀਮਾ ਯੋਜਨਾ ਹੋਰ, ਤੇ ਔਰਤਾਂ ਦੀਆਂ ਬੱਚੇਦਾਨੀਆਂ ਤੇ ਗਾਲ ਬਲੈਡਰ, ਬੰਦਿਆਂ ਦੇ ਗਾਲ ਬਲੈਡਰ ਤੇ ਅਪੈਂਡਿਕਸ, ਪਤਾ ਨਹੀਂ ਕਿੰਨੇ ਕੱਢ ਦਿੰਦੇ ਨੇ। ਨਿੱਕੀ ਜਿਹੀ ਗੱਲ ਹੁੰਦੀ ਦਾਖਲ ਕਰ ਲਓ, ਕਿਉਂਕਿ ਆਊਟਡੋਰ 'ਚ ਉਹਦਾ ਇਲਾਜ ਨਹੀਂ, ਮਤਲਬ ਪੈਸਾ ਨਹੀਂ ਮਿਲਣਾ, ਦਾਖਲ ਕਰ ਲਓ। ਇੰਨੀ ਕੁ ਰਸੌਲੀ ਕੱਢਣੀ ਆ, ਜਿਹੜਾ ਐਂ ਕੱਢ ਕੇ ਤੋਰ ਦੇਣੀ ਆ, ਉਹਨੂੰ ਦਾਖਲ ਕਰ ਦਿਓ, ਫਾਲਤੂ ਆਪਰੇਸ਼ਨ ਕਰ ਦਿਓ। ਫੇਰ ਕੀ ਹੈ, ਮਰੀਜ਼ ਸੋਚਦਾ ਚੱਲ ਆਪਾਂ ਨੂੰ ਕੀ ਲੈਣਾ ਹੈ, ਸਰਕਾਰ ਦਾ ਹੀ ਪੈਸਾ ਹੈ। ਹੁਣ ਮਰੀਜ਼ ਦੀ ਲੁੱਟ ਕਿਵੇਂ ਹੁੰਦੀ ਹੈ ਇਹਦੇ ਵਿੱਚ?
ਉਹ ਪ੍ਰਾਈਵੇਟ ਕੀ ਹੁੰਦੀ ਹੈ ਬਹੁਤਾ, ਸਰਕਾਰੀ 'ਚ ਵੀ ਕਰਦੇ ਹੋਣਗੇ, ਸਰਕਾਰੀ ਵਾਲੇ ਕਿਹੜਾ ਘੱਟ ਨੇ, ਪਰ ਉਹ ਥੋੜਾ ਫਰਕ ਰਹਿੰਦਾ। ਉਹ ਕੀ ਹੈ, ਉਹ ਕਹਿੰਦੇ ਦੇਖੋ ਜੀ ਗੱਲ ਇਹ ਹੈ ਵੀ ਜੇ ਤੁਸੀਂ ਅੱਖ ਦਾ ਆਪਰੇਸ਼ਨ ਕਰਾਉਣਾ ਹੈ ਨਾ, ਆਹ ਸ਼ੀਸ਼ਾ ਪਵਾਉਣਾ ਅੱਖ ਦੇ ਵਿੱਚ, ਤੇ ਜਿਹੜਾ ਸ਼ੀਸ਼ਾ ਇਸ 'ਚ ਪੈਣਾ ਸਕੀਮ 'ਚ, ਉਹ ਤਾਂ ਹੈਗਾ ਮਾੜਾ, ਕਿਉਂਕਿ ਉਹਦੇ ਪੈਸੇ ਘੱਟ ਮਿਲਦੇ ਨੇ ਸਾਨੂੰ, ਉਹ ਤਾਂ ਸਰਕਾਰ ਨੇ ਤੈਅ ਕਰਿਆ ਹੋਇਆ। ਜੇ ਤੁਸੀਂ ਚੰਗਾ ਸ਼ੀਸ਼ਾ ਪਵਾਉਣਾ, ਅਸੀਂ ਪਾ ਦਿੰਦੇ ਹਾਂ, ਉਹ ਜਿਹੜਾ ਮਾੜੇ ਸ਼ੀਸ਼ੇ ਦੇ ਜਿੰਨੇ ਪੈਸੇ ਨੇ ਉਨੇ ਤੁਹਾਡੇ ਕੱਟ ਦਾਂਗੇ ਵਿੱਚੋਂ। ਤੁਸੀਂ ਸੋਚੋ ਵੀ ਬੰਦਾ ਕੀ ਕਹੂ, ਆਮ ਬੰਦਾ ਜਿਹਦੇ ਕੋਲ ਚੱਲ ਦੋ ਪੈਸੇ ਹੋਣ, ਉਹ ਕੀ ਕਹੂ? ਉਹ ਕਹੂ ਜੀ ਚੰਗਾ ਪਾ ਦਿਓ। ਏਦਾਂ ਹੀ ਸਟੈਂਟ ਪੈਣਾ, ਗੋਡੇ ਬਦਲਣੇ ਨੇ, ਗਿੱਟੇ ਬਦਲਣੇ ਨੇ, ਚੂਲਾ ਬਦਲਣਾ, ਕੁਛ ਵੀ ਕਰਨਾ ਹੈ ਮੇਰਾ ਮਤਲਬ। ਉਹ ਕਹੂ ਕੋਈ ਨਹੀਂ ਜੀ, ਫਿਰ ਤੁਸੀਂ ਉਹ ਕਰ ਲਓ, ਬਾਕੀ ਪੈਸੇ ਅਸੀਂ ਦੇ ਦਾਂਗੇ। ਇਹ ਲੁੱਟ ਸ਼ੁਰੂ। ਦੂਜਾ ਇੱਕ ਉਹ ਫਾਲਤੂ ਆਪਰੇਸ਼ਨ, ਦੂਜਾ ਇਹ ਲੁੱਟ, ਤੀਜਾ ਝੂਠੇ ਬਿੱਲ ਵੀ ਬਣਦੇ ਨੇ। ਆ ਜੀਐਸਟੀ ਚ ਬਿੱਲ ਲੁਧਿਆਣੇ ਚ ਕਿੰਨੇ ਫੜੇ ਗਏ ਨੇ, ਠੀਕ ਹੈ। ਇਸ ਤੋਂ ਅਗਲਾ ਜਿਹੜਾ ਹਿੱਸਾ ਉਹ ਇਹ ਹੈ ਕਿ ਇਹਦੇ ਵਿੱਚ ਜਿਹੜਾ ਇਲਾਜ ਹੈ ਉਹ ਦਾਖਲੇ ਵਾਲਾ ਹੈ। ਹੁਣ ਜਿਹੜਾ ਉੱਦਾਂ ਜਿਹੜਾ ਬਿਨਾਂ ਦਾਖਲੇ ਦੇ ਹੋਣ ਵਾਲਾ ਇਲਾਜ ਆ, ਆਊਟਡੋਰ ਜਿਹਨੂੰ ਕਹਿੰਦੇ ਨੇ, ਬਾਹਰੀ ਰੋਗ ਵਿਭਾਗ 'ਚ ਜਾ ਕੇ, ਉਹ ਹੁਣ ਜਿਹੜਾ ਹਸਪਤਾਲ ਪ੍ਰਾਈਵੇਟ ਜਾਣ ਗਿੱਝ ਗਿਆ, ਵੈਸੇ ਤਾਂ ਪਹਿਲਾਂ ਹੀ ਲੋਕ ਪ੍ਰਾਈਵੇਟ ਜਾਂਦੇ ਨੇ, ਸਰਕਾਰੀਆਂ 'ਚ ਬਹੁਤ ਸਾਰਿਆਂ ਦਾ ਵਿਸ਼ਵਾਸ ਘੱਟ ਆ, ਹਾਲਾਂਕਿ ਸਰਕਾਰੀਆਂ 'ਚ ਵੀ ਰਸ਼ ਬਹੁਤ ਰਹਿੰਦਾ, ਪਰ ਫਿਰ ਉਹ ਪ੍ਰਾਈਵੇਟ ਜਦ ਆਪਦਾ ਆਪਰੇਸ਼ਨ ਕਰਾਉਣ, ਕੋਈ ਦਾਖਲ ਹੋ ਕੇ ਇਲਾਜ ਕਰਾਉਣ ਗਿਆ, ਫਿਰ ਮੁੜ ਕੇ ਉਹ ਦਿਖਾਉਣ ਵੀ ਉੱਥੇ ਹੀ ਜਾਂਦਾ। ਸੋ ਗਾਹਕ ਉੱਧਰ ਤੱਕ ਗਿਆ, ਨਾ ਤਾਂ ਉਹਦੇ ਪੈਸੇ ਜ਼ਿਆਦਾ ਲੱਗਣ ਲੱਗ ਗਏ। ਸਰਕਾਰੀ ਤਾਂ ਕਿਤੇ ਚੱਲਦਾ ਹੋਊ ਪੈਸਾ, ਵੈਸੇ ਹਸਪਤਾਲ 'ਚ ਨਾਰਮਲੀ ਤਾਂ ਲੋਕ ਦੇਖੀ ਜਾਂਦੇ ਨੇ। ਤੇ ਮੈਂ ਤਾਂ ਕਦੇ ਐਂ ਨਹੀਂ ਦੇਖਿਆ ਵੀ ਉਹ ਕਹਿਣ ਵੀ ਤੂੰ ਪਰਚੇ ਤੇਰੀ ਤਾਂ ਕੱਟਾਂਗੇ, ਪੈਸੇ ਕੱਢ। ਹਾਂ, ਕਿਸੇ ਦੇ ਘਰੇ ਜਾ ਕੇ ਡਾਕਟਰ ਨੂੰ ਦਿਖਾਉਂਦੇ ਨੇ, ਹੋਰ ਨੇ, ਤਸੱਲੀ ਨਹੀਂ ਹੋਈ, ਉਹ ਗੱਲ ਵੱਖਰੀ ਹੈ। ਪਰ ਸਰਕਾਰ ਹਸਪਤਾਲ ਦੇ ਵਿੱਚ ਤਾਂ ਸਿੱਧਾ ਕੋਈ ਪੈਸੇ ਨਹੀਂ ਨਾ ਬੈਠ ਕੇ ਲੈ ਰਿਹਾ, ਸਿਸਟਮ ਹੀ ਇੱਦਾਂ ਦਾ ਉਹ। ਸੋ ਇਸ ਕਰਕੇ ਉਹਦੇ ਵਿੱਚ ਹੁਣ ਉਹ ਵਿਚਾਰਾ ਜਾਏਗਾ ਪ੍ਰਾਈਵੇਟ ਕੋਲ ਹੀ। ਇੱਕ ਤਾਂ ਉਹਨੂੰ ਉਹ ਚੰਗਾ ਲੱਗਣ ਲੱਗ ਗਿਆ। ਇਹ ਵੀ ਮੈਂ ਕਿਉਂ ਗੱਲ ਕਹਿਣਾ ਤੁਹਾਨੂੰ, ਜਿਹੜਾ ਬੰਦਾ ਮੈਨੂੰ ਇੱਥੇ ਫੋਰਟਿਸ ਦਾਖਲ ਹੋ ਗਿਆ, ਮੈਕਸ 'ਚ ਹੋ ਗਿਆ, ਆਲਕੈਮਿਸਟ ਦੇ ਹੋ ਗਿਆ, ਕਿਸੇ ਹੋਰ ਦੇ ਹੋ ਗਿਆ, ਜਿਹੜਾ ਮੈਨੂੰ ਉਹ ਰਿਸ਼ਤੇਦਾਰ ਜਦ ਐਨ ਪੈਸੇ ਪੂਸੇ ਝੜ ਜਾਂਦੇ ਨੇ, ਫਿਰ ਮੈਨੂੰ ਫੋਨ ਕਰਦੇ ਨੇ ਕਈ ਵਾਰੀ ਕਿ ਜੀ ਹੁਣ ਅਸੀਂ ਫਿਰ ਉੱਥੇ ਲੈ ਜਾਈਏ, ਕਿਤੇ ਹੋਰ ਲੈ ਜਾਈਏ। ਮੈਂ ਕਹਿੰਦਾ ਹੁਣ ਨਾ ਜਾਇਓ, ਤੁਹਾਡੀ ਤਾਂ ਜਮਾਂ ਹੀ ਤਸੱਲੀ ਨਹੀਂ ਹੋਣੀ, ਕਿਉਂਕਿ ਉਰੇ ਜੋ ਤੁਸੀਂ ਪੈਸਿਆਂ ਦਾ ਤਾਂ ਤੁਹਾਡੇ ਕੋਲੋਂ ਝੜ ਗਏ, ਚਾਹੇ ਉਹ ਤੁਹਾਡੀ ਸਾਈਕੀ ਉਹੀ ਬਣੀ ਰਹੀ ਹੈ ਵੀ ਉੱਥੇ ਤਾਂ ਆਈ ਸੀ ਜੀ, ਭਾਵੇਂ ਉੱਥੇ ਕਈ ਵਾਰ ਨਹੀਂ ਵੀ ਬੋਦਰ ਕਰਦੇ। ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਮੇਰਾ ਇਹਨਾਂ ਹਸਪਤਾਲਾਂ ਨਾਲ ਬਹੁਤ ਤਜਰਬਾ ਹੈ, ਮੈਂ ਇਹਨਾਂ ਦਾ ਰੈਗੂਲੇਟਰ ਵੀ ਰਿਹਾ ਕਿਸੇ ਲੈਵਲ ਤੇ।
ਤੇ ਮੈਂ ਇਹਨਾਂ ਦੇ ਨਾਲ ਸਾਰਾ ਕੁਝ ਦੇਖਿਆ ਉੱਥੇ ਤੇ, ਪਰ ਉੱਥੇ ਅਸੀਂ ਚੁੱਪ ਰਹਿੰਦੇ ਹਾਂ। ਜਿਵੇਂ ਜਿਹੜੇ ਬੰਦੇ ਸਾਡੇ ਅਮਰੀਕਾ ਚਲੇ ਜਾਂਦੇ ਨਾ, ਉੱਥੇ ਆਪੇ ਗੱਡੀ ਠੀਕ ਚਲਾਉਂਦੇ ਨੇ। ਆ ਚੰਡੀਗੜ੍ਹ ਚ ਆ ਕੇ ਜੇ ਚਲਾਨ ਹੋਣ ਦਾ ਡਰ ਹੁੰਦਾ, ਇੱਥੇ ਠੀਕ ਚਲਾਉਂਦੇ ਨੇ। ਉਹੀ ਇੱਥੋਂ ਚੰਡੀਗੜ੍ਹ ਦੀ ਬਾਰਡਰ ਨਿਕਲਦੇ ਨੇ ਫਿਰ ਠਾ। ਸੋ ਇਸ ਕਰਕੇ ਉਹਨਾਂ ਹਸਪਤਾਲਾਂ 'ਚ ਡਰਦੇ ਰਹਿੰਦੇ ਨੇ, ਨਾਲੇ ਪੈਸੇ ਦਿੰਦੇ ਨੇ, ਨਾਲੇ ਡਰ ਕੇ ਰਹਿੰਦੇ ਨੇ, ਤੇ ਨਾਲੇ ਉਹ ਮੂੰਹ ਮੰਗਿਆ ਮੰਗਦੇ ਨੇ। ਉਹਨਾਂ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਤੁਸੀਂ ਵੱਧ ਕਿਵੇਂ ਲੈ ਲਏ। ਉਹਦਾ ਬਿੱਲ ਪਹਿਲਾਂ ਪੈਸੇ ਜਮ੍ਹਾਂ ਕਰਾਉਂਦੇ ਨੇ। ਤੇ ਜਿਹੜੇ ਸਰਕਾਰੀ ਨੇ ਫਿਰ ਉਹਦੀ ਉਹ ਦਿੱਤਾ ਪੈਸੇ ਉਡਾਉਣਾ ਨਹੀਂ ਚਾਹੁੰਦਾ, ਹੈ ਵੀ ਨਹੀਂ ਕੋਲ, ਪਰ ਉਹ ਤਲੀ ਉਹਦੀ ਉਹੀ ਪੁਰਾਣੀ ਰਹਿ ਗਈ। ਕਹਿੰਦੇ ਰੱਸੀ ਸੜ ਗਈ, ਵੱਟ ਨਹੀਂ ਗਿਆ। ਉਹ ਵੱਟ ਉਹਨਾਂ 'ਚ ਪਿਆ ਹੁੰਦਾ ਵੀ ਨਾ ਉੱਥੇ ਤਾਂ ਐਂ ਹੁੰਦਾ ਸੀ, ਉੱਥੇ ਤਾਂ ਬਾਥਰੂਮ ਆਏ ਸਾਫ਼ ਸੀਗੇ। ਇਹ ਜਿਹੜਾ ਸਭ ਤੋਂ ਵੱਡਾ ਸਮੱਸਿਆ ਇੱਕ ਤਾਂ ਕਿ ਤੁਸੀਂ ਮਰੀਜ਼ਾਂ ਨੂੰ, ਆਮ ਪਬਲਿਕ ਨੂੰ ਪ੍ਰਾਈਵੇਟ ਵੱਲ ਧੱਕ ਰਹੇ ਹੋ, ਜਿਹੜਾ ਇਲਾਜ ਉਹਨਾਂ ਨੂੰ ਸਰਕਾਰੀਆਂ 'ਚ ਵੀ ਮਿਲ ਸਕਦਾ ਸੀ। ਦੂਜਾ, ਤੁਸੀਂ ਇੰਸ਼ੋਰੈਂਸ ਕਰਤੀ ਉੱਥੇ, ਤੋ ਇੰਸ਼ੋਰੈਂਸ ਅਮੀਰ ਨੂੰ ਵੀ ਫਾਇਦਾ ਹੋ ਗਿਆ, ਤੁਸੀਂ ਸਰਕਾਰੀਆਂ ਨੂੰ ਹੋਰ ਥੱਲੇ ਲਾ ਦੇਣਾ। ਉੱਥੇ ਤਾਂ ਕੁਛ ਨਹੀਂ ਹੋਣਾ। ਅੱਜ ਸਰਕਾਰ ਫੈਸਲਾ ਕਰਦੇ ਵੀ ਹੁਣ ਤਾਂ ਵੈਸੇ ਤਾਂ ਸਰਕਾਰੀ ਸਕੂਲਾਂ 'ਚ ਵੈਸੇ ਹੀ ਨਹੀਂ ਬੱਚੇ ਜਾਂਦੇ, ਜੇ ਜਾਂਦੇ ਨੇ ਤਾਂ ਉਹਨਾਂ ਦੀ ਪੜ੍ਹਾਈ ਕੋਈ ਨਹੀਂ ਹੁੰਦੀ। ਅੱਜ ਸਰਕਾਰ ਕਹਿ ਦੇ ਵੀ ਜੇ ਤੁਸੀਂ ਪ੍ਰਾਈਵੇਟ ਦਾਖਲ ਕਰਾਉਣਾ ਕਰਾ ਦਿਓ, ਤੁਹਾਡੀ ਫੀਸ ਅਸੀਂ ਦੇ ਦਿਆ ਕਰਾਂਗੇ, ਜਿੰਨਾ ਅਸੀਂ ਸਰਕਾਰ 'ਚ ਖਰਚਾ ਕਰਦੇ ਹਾਂ ਉਹਨਾਂ ਉਦੋਂ ਅੱਸੀ ਪਰਸੈਂਟ ਦੇ ਦਿਆ ਕਰਾਂਗੇ। ਜੇ ਸਕੂਲ ਖਾਲੀ ਨਾ ਹੋਵੇ ਤਾਂ ਮੈਨੂੰ ਕਹਿ ਦਿਓ। ਹਸਪਤਾਲ ਤਾਂ ਫਿਰ ਵੀ ਚੱਲੀ ਜਾ ਰਹੇ ਨੇ, ਸਕੂਲ ਜਮ੍ਹਾਂ ਹੀ ਖਾਲੀ ਹੋ ਜਾਣੇ ਨੇ, ਜਾਣਾ ਹੀ ਨਹੀਂ ਕਿਸੇ ਨੇ। ਸੋ ਜਦ ਤੁਸੀਂ ਇੱਕ ਪ੍ਰਾਈਵੇਟ ਸਿਸਟਮ ਪੈਰਲਲ ਦੇ ਕੇ ਉਹਨੂੰ ਨਾਲ ਸਰਕਾਰ ਦਾ ਪੈਸਾ ਦੇਣ ਲੱਗ ਜਾਂਦੇ ਹੋ, ਤਾਂ ਤੁਸੀਂ ਸਰਕਾਰੀ ਸਿਸਟਮ ਨੂੰ ਤੋੜਨਾ ਸ਼ੁਰੂ ਕਰਦੇ ਹੋ। ਸੋ ਇਹ ਜਿਹੜੀਆਂ ਬੀਮਾ ਯੋਜਨਾਵਾਂ ਪੂਰੀ ਦੁਨੀਆ 'ਚ ਚੱਲੀਆਂ ਨੇ। ਬੀਮਾ ਅਮਰੀਕਾ ਦੀਆਂ ਕੰਪਨੀਆਂ ਸਿਹਤ ਬੀਮੇ 'ਚ ਫੇਲ ਹੋਈਆਂ ਨੇ। ਬੀਮਾ ਕਦ ਹੁੰਦਾ ਸੀ, ਇਹਨਾਂ ਨੂੰ ਇੱਕ ਤਾਂ ਇਹ ਸਮਝਣਾ ਚਾਹੀਦਾ ਹੈ। ਬੀਮਾ ਇਹ ਹੈ ਵੀ ਇੱਕ ਵਿਅਕਤੀ ਦੀ ਸਮੱਸਿਆ, ਉਹਨੂੰ ਜੇ ਕੋਈ ਵਿੱਜ ਪੈ ਗਈ ਉਦੋਂ ਉਹਦੇ ਕੋਲ ਕਈ ਵਾਰ ਪੈਸਾ ਨਹੀਂ ਹੁੰਦਾ। ਪਰ ਜੇ ਕੋਈ ਕਹੇ ਵੀ ਮੈਂ ਰੋਟੀ ਖਾਣ ਦਾ ਬੀਮਾ ਕਰਾ ਲੈਣਾ ਸਾਰੀ ਉਮਰ ਦਾ, ਇਹ ਨਹੀਂ ਹੁੰਦਾ ਹੁੰਦਾ। ਸੋ ਜੇ ਬੰਦਾ ਰੋਟੀ ਘਰ ਦਾ ਸਾਰਾ ਚੁੱਲ੍ਹਾ ਚੌਕਾ ਬੰਦ ਕਰਕੇ ਹੋਟਲ 'ਚ ਖਾਣ ਲੱਗ ਜਾਏਗਾ, ਹੌਲੀ ਹੌਲੀ ਹੋਟਲ ਵਾਲਾ ਮਹਿੰਗੀ ਕਰ ਦੂ, ਪਹਿਲਾਂ ਤਾਂ ਸਸਤੀ ਦੇ ਦੂ, ਪਿੱਛੋਂ ਮਹਿੰਗੀ ਕਰ ਦੂਗਾ। ਉਹਨੂੰ ਪਤਾ ਹੁਣ ਤਾਂ ਇਹਨੇ ਸਭ ਚੱਕਲਾ ਵੇਲਣਾ ਸਭ ਵੇਚਤੇ, ਹੁਣ ਨਹੀਂ ਆਇਆ ਇਹਦੇ ਕੋਲ ਕੁਛ, ਹੁਣ ਦੁਬਾਰਾ ਨਹੀਂ ਸ਼ੁਰੂ ਕਰ ਸਕਦਾ। ਸੋ ਸਰਕਾਰੀ ਸਿਸਟਮ ਨੂੰ ਇਹ ਸਕੀਮਾਂ ਢਾਹ ਵੀ ਲਾਉਂਦੀਆਂ ਨੇ, ਇਹ ਬੇਲੋੜੇ ਆਪਰੇਸ਼ਨ ਵੀ ਕਰਵਾਉਂਦੀਆਂ ਨੇ, ਇਹਦੇ 'ਚ ਕਰਪਸ਼ਨ ਵੀ ਉਸੇ ਤਰ੍ਹਾਂ ਹੁੰਦੀ ਹੈ। ਇਹਦੇ 'ਚ ਪੈਸੇ ਦਾ ਹਿਸਾਬ ਇਹ ਹੁੰਦਾ ਵੀ ਦਵਾਈਆਂ ਜਿਹੜੀਆਂ ਥੋਕ ਰੇਟ ਤੇ ਆਉਂਦੀਆਂ ਨੇ, ਉਹ ਤਾਂ ਉਹਨਾਂ ਨੇ ਉਸੇ ਤਰ੍ਹਾਂ, ਉਹਨਾਂ ਨੇ ਤਾਂ ਇਹ ਦਸ ਪਰਸੈਂਟ ਪੰਦਰਾਂ ਪਰਸੈਂਟ ਕਈ ਵਾਰ ਕੈਮਿਸਟ ਤਾਂ ਫੇਰ ਘਟਾਉਂਦਾ, ਉਹ ਵੀ ਨਹੀਂ, ਉਹਨਾਂ ਨੇ ਨਾ ਉਹ ਵਰਤੀਆਂ ਨੇ ਜਨ ਔਸ਼ਧੀ ਵਾਲੀਆਂ, ਉਹ ਤਾਂ ਆਪਦੀ ਮਰਜ਼ੀ ਦੀਆਂ ਵਰਤਣਗੇ। ਸੋ ਸਰਕਾਰ ਦਾ ਇਹ ਜਿਹੜਾ ਸਿਸਟਮ ਹੈ, ਇਹ ਇਸ ਕਰਕੇ ਮਾੜਾ ਹੁੰਦਾ ਹੈ।
ਕਿ ਆਹ ਚਾਰ ਪੰਜ ਗੱਲਾਂ ਜੇ ਸਰਕਾਰ ਧਿਆਨ ਰੱਖਦੀ ਕਿ ਭਾਈ ਸਾਰਿਆਂ ਨੂੰ ਨਹੀਂ ਤੁਸੀਂ ਕਹੋ, ਹਾਂ ਜਿਹੜਾ ਕੋਈ ਨਿਆਸਰਾ ਹੋ ਗਿਆ, ਬਜ਼ੁਰਗ ਹੋਰ ਹੈ, ਉਹਦੀ ਆਪਾਂ ਮੰਨ ਸਕਦੇ ਗੱਲ। ਪਰ ਜੇ ਤੁਸੀਂ ਕਹੋ ਮੈਂ ਹਰੇਕ ਨੂੰ ਹੀ ਦੇਣਾ ਹੈ, ਹਾਲਾਂਕਿ ਇਹਦੇ 'ਚ ਕੋਈ ਬਹੁਤੇ ਪੈਸਿਆਂ ਦੀ ਗੱਲ ਨਹੀਂ ਹੈ, ਇਹਨ ਇਹਦੇ 'ਚ ਪ੍ਰਬੰਧ ਔਖਾ ਹੋ ਜਾਂਦਾ। ਹੁਣ ਉਹਨਾਂ ਨੇ ਕਾਰਡ ਜਾਰੀ ਕਰਨੇ ਨੇ, ਕਿੰਨਾ ਚਿਰ ਲੱਗੂ ਕਾਰਡਾਂ ਨੂੰ? ਅੱਜ ਅਖਬਾਰ 'ਚ ਖਬਰ ਸੀ ਵੀ ਅਸੀਂ ਇੰਨਿਆਂ ਨੂੰ ਕਰਤਾ ਜੀ, ਤਿੰਨ ਜ਼ਿਲ੍ਹੇ ਬੜੇ ਵਧੀਆ, ਤੁਹਾਡੇ ਵਾਲਾ ਜ਼ਿਲ੍ਹਾ ਵੀ ਅਗਲੇ ਜ਼ਿਲ੍ਹਿਆਂ ਦੇ ਵਿੱਚ ਸ਼ਾਮਲ ਹੈ ਜਿੱਥੇ ਜ਼ਿਆਦਾ ਕਾਰਡ ਬਣ ਚੁੱਕੇ, ਪਟਿਆਲਾ ਵੀ। ਤੇ ਉਹ ਕਹਿੰਦੇ ਵੀ ਅਸੀਂ ਤਾਂ ਇੰਨੇ ਕਾਰਡ ਬਣਾਤੇ, ਮੈਨੂੰ ਪਤਾ ਨਹੀਂ ਸੀ ਤੁਸੀਂ ਇਹ ਗੱਲ ਕਰਨੀ ਹੈ, ਨਹੀਂ ਮੈਂ ਹੋਰ ਪਰ ਹੋਰ ਕੀ, ਮੇਰੇ ਕੋਲ ਹੈ ਹੀ ਇਹੀ ਸਾਰਾ ਕੁਝ, ਮੈਂ ਦੇਖਿਆ ਹੀ ਹੋਇਆ ਆਲਰੇਡੀ। ਸੋ ਕਹਿਣ ਦਾ ਮੇਰਾ ਮਤਲਬ ਇਹ ਹੈ ਵੀ ਇਹ ਸਕੀਮ ਦੀਆਂ ਜਿਹੜੇ ਬੰਦੇ ਕਹਿੰਦੇ ਨੇ ਇਹਨਾਂ ਕੋਲ ਪੈਸਾ ਹੀ ਨਹੀਂ ਹੈ, ਇਹ ਕਰਜ਼ਾ ਚੜਾਈ ਜਾਂਦੇ ਨੇ, ਇਹ ਸਕੀਮ ਕੋਈ ਨਾ ਕਰਜ਼ਾ ਚੜਾਉਂਦੀ ਹੈ, ਨਾ ਇਹ ਪੈਸਾ ਵੇਸਟ ਕਰਦੀ ਹੈ। ਇਹ ਸਕੀਮ ਲੋਕਾਂ ਵਾਸਤੇ ਸਹਾਈ ਹੋ ਸਕਦੀ ਹੈ। ਜਿੰਨੀਆਂ ਹੁਣ ਤੱਕ ਸਿਹਤ ਬੀਮਾ ਯੋਜਨਾਵਾਂ ਰਹੀਆਂ ਨੇ, ਉਹਨਾਂ ਨੇ ਗਰੀਬ ਆਦਮੀ ਦੀ ਮਾੜੀ ਮੋਟੀ ਬਾਂਹ ਫੜੀ ਹੋਈ ਹੈ। ਇਸ ਕਰਕੇ ਇਹ ਇੰਨੀ ਇੰਨੀ ਉਹ ਨਹੀਂ, ਇਹ ਬਾਕੀ ਸਾਰਿਆਂ ਨੂੰ ਹੀ ਚੰਗੀ ਸਕੀਮ ਹੈ। ਪਰ ਉਸ ਦੇ ਉੱਤੇ ਬਿਜਲੀ ਬਿੱਲਾਂ ਦੇ ਉੱਤੇ ਕੋਈ ਨਹੀਂ ਬੋਲਿਆ ਜਿਹੜਾ ਅਮੀਰਾਂ ਨੂੰ ਮਿਲਦਾ, ਕਿਉਂਕਿ ਉਹ ਆਪ ਹੀ ਰਾਏ ਬਣਾਉਣ ਵਾਲੇ ਨੇ ਜਿਹੜੇ, ਉਹਨਾਂ ਨੂੰ ਵੀ ਤਾਂ ਮੁਫਤ ਮਿਲ ਰਹੀ ਹੈ ਨਾ ਛੇ ਸੌ ਯੂਨਿਟ, ਤੇ ਨਾ ਬੱਸਾਂ ਦੇ ਉੱਤੇ ਬੋਲਿਆ।
ਹਾਂਜੀ।
ਹਾਂਜੀ।